ਦੋਸਤੋ ਜੋ ਲੜਾਈ ਤੇ ਜਿਹੜਾ ਟਕਰਾਵ ਆ ਉਹ 328 ਸਰੂਪ ਜਿਹੜੇ ਗੁਰੂ ਮਹਾਰਾਜ ਦੇ ਗੋਮਿਆਂ ਕੋਈ ਕਹਿੰਦਾ ਪੈਸੇ ਦੀ ਹਰਾਫਰੀ ਆ ਕੋਈ ਕਹਿੰਦਾ ਚੋਰੀ ਹੋਈ ਆ ਉਹਨਾਂ ਦਾ ਪਰਚਾ ਦਰਜ ਕਰਨ ਤੋਂ ਬਾਅਦ ਜਿਹੜਾ ਸ੍ਰੀ ਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਅਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵਿੱਚ ਪੈਦਾ ਹੋਇਆ ਉਹਦੇ ਉੱਤੇ ਗੱਲ ਕਰਨ ਲੱਗਾ ਵਾ ਜਿਨ੍ਹਾਂ ਦੇ ਵਿੱਚ ਇੱਕ ਜਿਹੜਾ ਉਹ ਸਿੱਖ ਪੰਥ ਦੇ ਉਹ ਮੁਖੀ ਨੇ ਸਿੱਖ ਪੰਥ ਦੇ ਆਗੂ ਨੇ ਜਥੇਦਾਰ ਸਾਹਿਬ ਤੇ ਦੂਜੇ ਜਿਹੜੇ ਉਹ ਪੰਜਾਬ ਦੇ ਪੰਜਾਬ ਸਰਕਾਰ ਦੇ ਜਿਹੜਾ ਵੀ ਪੰਜਾਬ ਦਾ ਸਰਕਾਰੀ ਤੰਤਰ ਚੱਲਦਾ ਵਾ ਉਹਦੇ ਮੁਖੀ ਨੇ ਇੱਕ ਨੂੰ ਸਿੱਖ ਪੰਥ ਦੇ ਵਧਨ ਫੁੱਲਣ ਤੇ ਮਜ਼ਬੂਤੀ ਲਈ ਕੰਮ ਕਰਨਾ ਚਾਹੀਦਾ ਵਾ ਅਤੇ ਦੂਜੇ ਨੂੰ ਪੰਜਾਬ ਦੇ ਲੋਕਾਂ ਦੀ ਭਲਾਈ ਲਈ ਕੰਮ ਕਰਨਾ ਚਾਹੀਦਾ ਵਾ ਔਰ ਪੰਜਾਬ ਤੇ ਪੰਜਾਬੀਆਂ ਦੀ ਤਰੱਕੀ ਲਈ ਦੋਵਾਂ ਨੂੰ ਕੰਮ ਕਰਨਾ ਚਾਹੀਦਾ ਨਾਲ ਕੌਮ ਦੀ ਤਰੱਕੀ ਲਈ ਸ਼ਬਦ ਵਰਤਨ ਤੋਂ ਪਹਿਲਾਂ ਹੀ ਮੈਂ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਮਾਫੀ ਮੰਗਦਾ ਕਿ ਦੋਵੇਂ ਹੀ ਆਪੋ ਆਪਣੇ ਕੰਮ ਦੇ ਵਿੱਚ ਫੇਲ ਨੇ ਕੋਈ ਵੀ ਆਪਣੀ ਜਿਹੜੀ ਪ੍ਰੋਪਰ ਜਿਹੜੀ ਜ਼ਿੰਮੇਵਾਰੀ ਬਣਦੀ ਆ ਸਚਾਰੂ ਢੰਗ ਦੇ ਨਾਲ ਕੋਈ ਵੀ ਨਿਭਾ ਨਹੀਂ ਉਹਨੂੰ ਰਿਹਾ ਜਿਹੜਾ ਸ਼੍ਰੀ ਕਾਲ ਤਖਤ ਸਾਹਿਬ ਦੇ ਜਥੇਦਾਰ ਸਾਰ ਕੁਲਦੀਪ ਸਿੰਘ ਗੜਗਾਜ ਹੋਣਾ ਇੱਕ ਪੱਤਰ ਜਾਰੀ ਕੀਤਾ ਜਿਹਦੇ ਵਿੱਚ ਭਗਵੰਤ ਮਾਨ ਨੂੰ ਸ਼੍ਰੀ ਕਾਲ ਤਖਤ ਸਾਹਿਬ ਦੇ ਜਿਹੜਾ ਸੈਕਟਰੀਏਟ ਆ ਉਹਦੇ ਵਿੱਚ ਪੇਸ਼ ਹੋਣ ਲਈ ਇੱਕ ਚਿੱਠੀ ਜਾਰੀ ਕੀਤੀ ਆ ਔਰ ਉਹਦੇ ਵਿੱਚ ਜਥੇਦਾਰ ਸਾਹਿਬ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਔਰ ਹੱਥ 'ਚ ਉਹਨਾਂ ਨੇ ਰਹਿਤ ਮਰਿਆਦਾ ਜਿਹੜੀ ਸਿੱਖ ਕੌਮ ਦੀ ਆ ਉਹ ਉਹ ਫੜੀ ਹੋਈ ਸੀਗੀ ਕਿਤਾਬ ਰਹਿਤ ਮਰਿਆਦਾ ਦੀ ਔਰ ਪੱਤਰ ਦੇ ਵਿੱਚ ਭਗਵੰਤ ਮਾਨ ਨੂੰ ਇਹ ਕਹਿ ਕੇ ਕਿ ਤੁਸੀਂ ਪਤਿਤ ਸੇਖੋ ਇਸ ਇਹ ਕਹਿ ਕੇ ਪੱਤਰ ਚ ਲਿਖਿਆ ਗਿਆ ਔਰ ਇਸੇ ਤਰੀਕੇ ਉਹਨਾਂ ਨੂੰ ਵੀਡੀਓ ਦੇ ਵਿੱਚ ਭਗਵੰਤ ਮਾਨ ਨੂੰ ਜਿਹੜਾ ਉਹ ਸੰਬੋਧਿਤ ਕੀਤਾ ਵਾ ਤੁਹਾਨੂੰ ਸ੍ਰੀ ਕਾਲ ਤਖਤ ਸਾਹਿਬ ਦੀ ਫਸੀਲ ਦੇ ਉੱਤੇ ਨਹੀਂ ਬੁਲਾਇਆ ਜਾ ਸਕਦਾ ਉਹ ਭਗਵੰਤ ਮਾਨ ਨੂੰ ਕਹਿ ਰਹੇ ਆ ਪਰ ਉਹਦੇ ਵਿੱਚ ਦੇ ਵਿੱਚ ਤੁਸੀਂ ਮੇਰੇ ਦਫ਼ਤਰ ਦੇ ਵਿੱਚ ਸੈਕਟਰੀਏਟ ਦੇ ਵਿੱਚ ਤੁਸੀਂ ਪੇਸ਼ ਹੋਵੋ ਤੁਸੀਂ ਤਲਬ ਹੋਵੋ ਤੁਹਾਨੂੰ ਹਾਜ਼ਰ ਹੋਣ ਲਈ ਜਿਹੜਾ ਹੁਕਮ ਜਾਰੀ ਕੀਤਾ ਗਿਆ ਪਹਿਲੀ ਗੱਲ ਤੇ ਮੈਂ ਜਥੇਦਾਰ ਸਾਹਿਬ ਨੂੰ ਇਹ ਗੱਲ ਕਹਿਣੀ ਚਾਹਨਾ ਵਾਂ ਕਿ ਮੈਂ ਨਾ ਇਹ ਨਹੀਂ ਰੱਖਦਾ ਕਿ ਤੁਸੀਂ ਕਿੱਥੇ ਬੁਲਾ ਰਹੇ ਹੋ ਚਾਹੇ ਉਹ ਕਾਲ ਤਖਤ ਸਾਹਿਬ ਦਾ ਸੈਕਟਰੀਏਟ ਹੈ ਚਾਹੇ ਉਹ ਤੁਸੀਂ ਕਾਲ ਤਖਤ ਸਾਹਿਬ ਦੀ ਫਸੀਲ ਦੇ ਉੱਤੇ ਬੁਲਾ ਰਹੇ ਹੋ ਇਹ ਮੈਂ ਨਾ ਨਹੀਂ ਰੱਖਦਾ ਅਹਿਮੀਅਤ ਇਹ ਰੱਖਦਾ ਹੈ ਕਿ ਬੁਲਾ ਕੌਣ ਰਿਹਾ ਹੈ ਤਲਬ ਕੌਣ ਰਿਹਾ ਔਰ ਤੁਸੀਂ ਵੀ ਜਥੇਦਾਰ ਸਾਹਿਬ ਆਪ ਦੇ ਅਹੁਦੇ ਦੀ ਮਹੱਤਤਾ ਨੂੰ ਸਮਝੋ ਕਿ ਬੁਲਾ ਤੇ ਉਹਨੂੰ ਕਾਲ ਤਖਤ ਸਾਹਿਬ ਦੇ ਜਥੇਦਾਰ ਹੀ ਰਹੇ ਆ ਨਾ ਦੂਜੀ ਗੱਲ ਤੁਸੀਂ ਹੱਥ ਦੇ ਵਿੱਚ ਰਹਿਤ ਮਰਿਆਦਾ ਫੜੀ ਆ ਔਰ ਭਗਵੰਤ ਮਾਨ ਨੂੰ ਜਿਹੜਾ ਉਹ ਪਤਿੱਤ ਸ਼ਬਦ ਤੁਸੀਂ ਚਿੱਠੀ ਦੇ ਵਿੱਚ ਵੀ ਲਿਖਿਆ ਔਰ ਉਹਦੇ ਨਾਲ ਨਾਲ ਆਪਦੀ ਵੀਡੀਓ ਦੇ ਵਿੱਚ ਵੀ ਕਹਿ ਰਹੇ ਹੋ ਵੀ ਉਹ ਪਤਿੱਤ ਜਿਹੜਾ ਸੇਖਿਆ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਰਹਿਤ ਮਰਿਆਦਾ ਦੇ ਪੰਨਾ ਨੰਬਰ 30 ਦੇ ਉੱਤੇ ਪੜੋ ਕੀ ਲਿਖਿਆ ਵਾ ਕਿ ਪਤਿੱਤ ਕੌਣ ਹੁੰਦਾ ਵਾ ਪਤਿੱਤ ਉਹ ਹੁੰਦਾ ਵਾ ਜਿਨੇ ਅੰਮ੍ਰਿਤ ਛਕਿਆ ਹੋਵੇ ਔਰ ਅਮਰਿਤ ਛਕਣ ਤੋਂ ਬਾਅਦ ਚਾਰ ਜਿਹੜੀਆਂ ਬੱਜਰ ਕਰੈਤਾ ਜਿਹੜੀਆਂ ਗਿਣੀਆਂ ਜਾਂਦੀਆਂ ਵਾਂ ਜਿਨ੍ਹਾਂ ਦੇ ਵਿੱਚ ਇੱਕ ਆਉਂਦਾ ਕੇਸਾਂ ਦੀ ਜਿਹੜੇ ਵਾਲ ਕਟਾ ਦੇਣੇ ਕੇਸਾਂ ਦੀ ਵਿਦਵੀ ਦੂਜਾ ਆਉਂਦਾ ਕੁੱਠਾ ਮਾਸ ਜਿਸ ਤਰੀਕੇ ਮੁਸਲਮਾਨ ਭਰਾ ਖਾਂਦੇ ਆ ਉਸ ਤਰੀਕੇ ਜਿਉਂਦਾ ਸੇਵਨ ਕੀਤਾ ਜਾਵੇ ਉਸ ਮਾਸ ਦਾ ਕੁੱਠਾ ਮਾਸ ਜਿਉਂਨੇ ਜਿਹੜਾ ਖਾਦਾ ਹੋਵੇ ਤੀਜਾ ਆਉਂਦਾ ਵਾ ਪ੍ਰਾਈ ਇਸਤਰੀ ਦੇ ਨਾਲ ਉਹਦੇ ਕੋਈ ਸੰਬੰਧ ਹੋਣ ਤੇ ਚੌਥਾ ਜਿਹੜਾ ਆਉਂਦਾ ਤਮਾਕੂ ਜਾਂ ਕਿਸੇ ਪ੍ਰਕਾਰ ਦਾ ਨਸ਼ਾ ਅੰਮ੍ਰਿਤ ਛਕਣ ਤੋਂ ਬਾਅਦ ਕੀਤਾ ਹੋਵੇ ਇਹ ਚਾਰ ਬੱਜਰ ਕਰੈਤਾ ਤੋਂ ਬਾਅਦ ਉਸ ਬੰਦੇ ਨੂੰ ਪਤਿਤ ਕਿਹਾ ਜਾਂਦਾ ਵਾ ਜਿਨੇ ਇਨਾਂ ਚੌਂ ਦੇ ਵਿੱਚੋਂ ਕੋਈ ਵੀ ਇੱਕ ਜੜੀ ਉਹ ਕਰੈਤ ਕੀਤੀ ਹੋਵੇ ਜਿਹੜੇ ਬੰਦੇ ਨੇ ਅਮਰਤ ਨਹੀਂ ਛਕਿਆ ਉਸੇ ਸਿੱਖ ਰਹਿਤ ਮਰਿਆਦਾ ਦੇ ਪੰਨਾ ਨੰਬਰ 30 ਦੇ ਉੱਤੇ ਲਿਖਿਆ ਕਿ ਉਸ ਬੰਦੇ ਨੂੰ ਤੁਸੀਂ ਸਿਰ ਗੁੰਮ ਜਾਂ ਸਿਰ ਮੁੰਨ ਸਿਰ ਮੁੰਨ ਵੀ ਨਹੀਂ ਲਿਖਿਆ ਉਹਦੇ ਵਿੱਚ ਸਿਰ ਗੁੰਮ ਜਿਹੜਾ ਉਹ ਕਹਿ ਸਕਦੇ ਹੋ ਸਾਡੇ ਵਾਂਗ ਜਿੱਦਾਂ ਪਰ ਉਹ ਉਹ ਜਿਹੜਾ ਗੁਰੂ ਘਰ ਦੇ ਵਿੱਚ ਸਮਰਪਿਤ ਹੋਵੇ ਗੁਰਦੁਆਰੇ ਮਤਲਬ ਜਾਂਦਾ ਹੋਵੇ ਆਪਦਾ ਦਸਬੰਦ ਕੱਢਦਾ ਹੋਵੇ ਤੇ ਪੰਥ ਸੇਵਾ ਦੇ ਵਿੱਚ ਵਿਸ਼ਵਾਸ ਰੱਖਦਾ ਹੋਵੇ ਉਹਨੂੰ ਤੁਸੀਂ ਪਤਿਤ ਨਹੀਂ ਕਹਿ ਸਕਦੇ ਉਹਨੂੰ ਸਿਰ ਗੁੰਮਾ ਜਿਹੜਾ ਕਹਿ ਸਕਦੇ ਹੋ ਤੀਜੀ ਗੱਲ ਤੁਸੀਂ ਸਿਰ ਗੁੰਮੇ ਨੂੰ ਤਲਬ ਨਹੀਂ ਉਹਨੂੰ ਸਗੋਂ ਵਿਚਾਰ ਚਰਚਾ ਲਈ ਆਪਣੇ ਦਫ਼ਤਰ ਦੇ ਵਿੱਚ ਬੁਲਾ ਸਕਦੇ ਹੋ ਆਪਦੇ ਸੈਕਟਰੀਏਟ ਚ ਬੁਲਾ ਸਕਦੇ ਹੋ ਜਾਂ ਆਪਦੇ ਕਿਸੇ ਵੀ ਨਿੱਜੀ ਸਥਾਨ ਦੇ ਉੱਤੇ ਤੁਸੀਂ ਉਹਨੂੰ ਵਿਚਾਰ ਚਰਚਾ ਲਈ ਤੁਹਾਨੂੰ ਉਹਨੂੰ ਬੁਲਾਉਣਾ ਚਾਹੀਦਾ ਸੀਗਾ ਜੇ ਤੁਸੀਂ ਭਗਵੰਤ ਮਾਨ ਨੂੰ ਬੁਲਾਇਆ ਉਹਨੂੰ ਤਲਬ ਕਰਨ ਦੀ بجائے ਉਹਦੇ ਨਾਲ ਵਿਚਾਰ ਚਰਚਾ ਕਰਦੇ ਔਰ ਤਾਂ ਜੋ ਜਿਹੜੀ ਸ੍ਰੀ ਕਾਲ ਤਖਤ ਸਾਹਿਬ ਦੇ ਤੇ ਸਰਕਾਰ ਦੇ ਵਿੱਚ ਜਿਹੜੀ ਦੂਰੀ ਪੈਦਾ ਹੋ ਗਈ ਆ ਜਿਹੜਾ ਟਕਰਾਅ ਪੈਦਾ ਹੋ ਗਿਆ ਵਾ ਉਹਨੂੰ ਘਟ ਕੀਤਾ ਜਾਵੇ ਤੇ ਪੰਜਾਬ ਅਤੇ ਸਿੱਖੀ ਦੇ ਭਲੇ ਲਈ ਜਿਹੜੀ ਉਹ ਚਰਚਾ ਕੀਤੀ ਜਾਵੇ ਇਹ ਕੰਮ ਜਿਹੜਾ ਤੁਹਾਨੂੰ ਕਰਨਾ ਚਾਹੀਦਾ ਕਿਉਂਕਿ ਕਮੀਆਂ ਦੋਵੇਂ ਪਾਸੇ ਹੀ ਆ ਚਾਹੇ ਉਹ ਐਸਜੀਪੀਸੀ ਹੋਵੇ ਤੇ ਚਾਹੇ ਪੰਜਾਬ ਸਰਕਾਰ ਹੋਵੇ ਉਹਨਾਂ ਬਾਰੇ ਤੁਸੀਂ ਚਰਚਾ ਕਰਦੇ ਉਹਨੂੰ ਬੁਲਾ ਕੇ ਖੁੱਲ੍ਹ ਦਲੀ ਦੇ ਨਾਲ ਚਰਚਾ ਕਰਦੇ ਉਹਨਾਂ ਨੂੰ ਸੁਧਾਰਨ ਦੇ ਉੱਤੇ ਉਹਨਾਂ ਕਮੀਆਂ ਨੂੰ ਦੂਰ ਕਰਨ ਦੇ ਉੱਤੇ ਵਿਚਾਰਾਂ ਕਰਦੇ ਚਾਹੀਦਾ ਤੇ ਇਹ ਸੀਗਾ ਤੁਸੀਂ ਸੀਐਮ ਨੂੰ ਫਸੀਲ ਤੇ ਬੁਲਾਇਆ ਜਾਂ ਨਹੀਂ ਬੁਲਾਇਆ ਤੁਸੀਂ ਆਪ ਦੇ ਦਫਤਰ ਦੇ ਵਿੱਚ ਬੁਲਾਇਆ ਮੈਂ ਤੁਹਾਨੂੰ ਇੱਕ ਗੱਲ ਪੁੱਛਣੀ ਚਾਹੁੰਦਾ ਇਹਨਾਂ ਦੋਵਾਂ ਨੂੰ ਤੁਸੀਂ ਨਖਾ ਨਖੇੜ ਕੇ ਕਿਸ ਤਰ੍ਹਾਂ ਵੇਖ ਸਕਦੇ ਹੋ ਬੁਲਾਇਆ ਤੇ ਸ੍ਰੀ ਕਾਲਤਖ ਸਾਹਿਬ ਦੇ ਜਥੇਦਾਰ ਨੇ ਹਨਾ ਸੋ ਜੋ ਮਨ ਚਾਉਂਦਾ ਉਹ ਫੈਸਲੇ ਨਹੀਂ ਸੁਣਾ ਦੇਣੇ ਚਾਹੀਦੇ ਜਥੇਦਾਰ ਸਾਹਿਬ ਮੈਂ ਕੱਲੀ-ਕੱਲੀ ਤੁਹਾਡੀ ਪ੍ਰੈਸ ਕਾਨਫਰੰਸ ਦਾ ਜਵਾਬ ਦੇਣ ਲੱਗਾ ਵਾਂ ਜਿਹੜੀ-ਜਿਹੜੀਆਂ ਗੱਲਾਂ ਤੁਸੀਂ ਉਹਦੇ 'ਚ ਕੀਤੀਆਂ ਤੁਸੀਂ ਪ੍ਰੈਸ ਕਾਨਫਰੰਸ ਕਹਿ ਰਹੇ ਹੋ ਕਿ ਗੋਲਕਾਂ ਦੀ ਦੁਰਵਰਤੋਂ ਬਾਰੇ ਜਿਹੜਾ ਉਹਦੇ ਉੱਤੇ ਬੋਲਣ ਦੇ ਦੋਸ਼ ਲਾਏ ਗਏ ਆ ਭਗਵੰਤ ਮਾਨ ਦੇ ਉੱਤੇ ਉਹਦੇ ਬਦਲੇ ਦੇ ਵਿੱਚ ਉਹਦੇ ਇਮੇਜ ਦੇ ਵਿੱਚ ਉਹਨੂੰ ਕਾਲ ਤਖਤ ਦੇ ਸੈਕਟਰੀਏਟ ਦੇ ਵਿੱਚ ਜਿਹੜਾ ਉਹ ਤਲਬ ਕੀਤਾ ਜਾਂਦਾ ਵਾ ਮੈਂ ਤੁਹਾਨੂੰ ਪੁੱਛਣਾ ਚਾਹਣਾ ਜੈਸੇਦਾਰ ਸਾਹਿਬ ਗੋਲਕਾਂ ਦੀ ਦੁਰਵਰਤ ਤੋਂ ਕੱਲਾ ਭਗਵੰਤ ਮਾਨ ਕਹਿੰਦਾ ਵਾ ਬਹੁਤ ਸਾਰੀ ਸੰਗਤ ਆ ਜਿਹੜੀ ਕਹਿੰਦੀ ਆ ਜਿਨ੍ਹਾਂ ਦੇ ਸਾਹਮਣੇ ਵੀ ਕਈ ਗੱਲਾਂ ਆਈਆਂ ਕਿ ਗੋਲਕਾਂ ਦੀ ਜਿਹੜੀ ਦੁਰਵਰਤ ਹੁੰਦੀ ਆ ਮੈਂ ਤੁਹਾਨੂੰ ਕਹਿਣਾ ਚਾਹਣਾ ਤੁਹਾਨੂੰ ਤੇ ਧਾਮੀ ਸਾਹਿਬ ਨੂੰ ਕੀ ਗੁਰਦੁਆਰਾ ਸਾਹਿਬ ਦੇ ਵਿੱਚ ਐਸਜੀਪੀਸੀ ਦੇ ਵਿੱਚ ਗੋਲਕਾਂ ਦੀ ਦੁਰਵਰਤੋਂ ਨਹੀਂ ਹੁੰਦੀ ਮੈਂ ਕੱਲੀ-ਕੱਲੀ ਤੁਹਾਨੂੰ ਗੱਲ ਗਣਾਉਣ ਲੱਗਾ ਕਿ ਰਾਮ ਰੀਮ ਜਿੰਨੂੰ ਮਾਫੀ ਦਿੱਤੀ ਗਈ ਜਿਹਦੇ ਕਰਕੇ ਪੰਜਾਬ 'ਚ ਅੱਜ ਤੱਕ ਇੰਨੀ ਜਿਹੜੀ ਅੱਗ ਭਖ ਰਹੀ ਆ ਉਹਦੇ ਵਿੱਚ ਉਹਨੂੰ ਮਾਫੀ ਦੇਣ ਤੋਂ ਬਾਅਦ 90 ਲੱਖ ਰੁਪਏ ਦਾ ਇਸ਼ਤਿਹਾਰ ਜਿਹੜਾ ਐਸਜੀਪੀਸੀ ਵੱਲੋਂ ਜਾਰੀ ਕੀਤਾ ਗਿਆ ਕਿ ਇਹ ਗੋਲਕ ਦੀ ਦੁਰਵਰਤੋਂ ਨਹੀਂ ਸੀ ਕਿ ਇਹ ਸੰਗਤ ਦੇ ਪੈਸੇ ਦੀ ਦੁਰਵਰਤੋਂ ਨਹੀਂ ਸੀ ਔਰ ਸ਼ਰੋਮਣੀ ਕਮੇਟੀ 'ਚ ਆਏ ਦਿਨ ਐਡੇ ਐਡੇ ਵੱਡੇ ਕੱਪੜੇ ਹੁੰਦੇ ਆ ਧਾਮੀ ਸਾਹਿਬ ਜਿਨ੍ਹਾਂ ਨੂੰ ਕਹਿ ਦਿੰਦੇ ਆ ਛੋਟੇ ਛੋਟੇ ਕੱਪੜੇ ਹੁੰਦੇ ਆ ਇਹੋ ਜਿਹੇ 10 12 ਕੱਪੜੇ ਜਿਹੜੇ ਉਹ ਰੋਜ਼ ਹੰਦੇ ਰਹਿੰਦੇ ਆ ਬਲਕਿ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਇਹ ਕਰੋੜਾਂ ਰੁਪਈਆ ਦੇ ਕੱਪੜੇ ਹੁੰਦੇ ਆ ਕੀ ਇਹ ਜਿਹੜੀ ਗੋਲਕ ਦੀ ਦੁਰਵਰਤੋਂ ਨਹੀਂ ਆ ਪਹਿਲੀ ਗੱਲ ਇੱਕ ਬਾਲਣ ਦਾ ਕੱਪੜਾ ਮੈਂ ਕੱਢਿਆ ਸੀਗਾ ਇਹ ਅੱਜ ਤੋਂ 5 ਸਾਲ ਪਹਿਲਾਂ ਜਿਹਦੇ ਵਿੱਚ ਮੁੱਢ ਆਉਣੇ ਸੀ ਬਾਲਣ ਦੇ ਤੇ ਉਹਦੇ ਬਦਲੇ ਫਰੇ ਜਿਹੜੇ ਉਹ ਸਪਲਾਈ ਕੀਤੇ ਜਾਂਦੇ ਅੱਜ ਦੀ ਕੀਮਤ ਹੀ ਤੀਜਾ ਸੰਦੀਆ ਬਿੱਲ ਜਿਹੜੇ ਉਹ ਮੁੱਢਾਂ ਦੇ ਬਣਦੇ ਸੀ ਕਰੋੜਾਂ ਰੁਪਈਆ ਤਖਤਾਂ ਦੇ ਸਾਹ ਦੇ ਉੱਤੇ ਜਿਹੜਾ ਉਹ ਬਾਲਣ ਆਉਂਦਾ ਲੰਗਰ ਕਰਦਾ ਜਿਹੜੀ ਬਾਲਣ ਦੀ ਵਰਤੋਂ ਨਹੀਂ ਹੁੰਦੀ ਸੀਗੀ ਉਹਦੇ ਵਿੱਚ ਐਡਾ ਵੱਡਾ ਕਪਲਾ ਕੱਢਿਆ ਸੀਗਾ ਕੀ ਇਹ ਸੰਗਤ ਦੇ ਪੈਸੇ ਦੀ ਜਿਹੜੀ ਉਹ ਦੁਰਵਰਤੋਂ ਨਹੀਂ ਸੀ ਗੋਲਕ ਦੀ ਕਿਉਂ ਉਹਦਾ ਐਡਾ ਵੱਡਾ ਮੈਂ ਕਪਲਾ ਕੱਢਿਆ ਕਿ 15-15 ਕਿਲੋ ਘਿਓ ਦੀ ਬਜਾਏ 12-12 ਕਿਲੋ 13-13 ਕਿਲੋ ਇਹਦਾ ਜਿਹੜਾ ਟੀਨ ਆ ਰਿਹਾ ਘਿਓ ਦੇ ਇਹ ਕਪਲਾ ਨਹੀਂ ਸੀ ਇਹ ਸੰਗਤ ਦੇ ਪੈਸੇ ਦੀ ਦੁਰਵਰਤੋਂ ਨਹੀਂ ਸੀ ਇਹ ਗੋਲਕ ਦੀ ਦੁਰਵਰਤੋਂ ਨਹੀਂ ਸੀ ਤੀਜਾ ਟੈਂਟ ਲੱਗਾ ਸੀਗਾ ਕਰਤਾਰਪੁਰ ਕਪੂਰਥਲੇ ਦੇ ਵਿੱਚ ਸਾਰੀ ਸੰਗਤ ਦੇ ਵਿੱਚ ਬੜਾ ਮਤਲਬ ਇਹ ਜੋਰ ਸ਼ੋਰ ਨਾਲ ਮੁੱਦਾ ਚੁੱਕਿਆ ਗਿਆ ਸੀਗਾ ਇੰਨੇ ਪੈਸੇ ਜਿਹੜੇ ਉਹ ਖਰਚ ਕੀਤੇ ਗਏ ਉਹ 12 ਕਰੋੜ ਰੁਪਈਆ ਜਿਹੜਾ ਪਾਕਿਸਤਾਨ ਤੋਂ ਨਗਰ ਕੀਰਤਨ ਚੱਲ ਕੇ ਆਇਆ ਸੀ ਉਹਦੇ ਵਿੱਚ ਇਕੱਠਾ ਹੋਇਆ ਸੀਗਾ ਤੇ ਆਪਾਂ ਸਾਰਾ ਹੀ ਉੱਥੇ ਬਾਦਲਾ ਨੂੰ ਚਮਕਾਉਣ ਲਈ ਉੱਥੇ ਟੈਂਟ ਲਾ ਦਿੱਤਾ ਗਿਆ 12 ਕਰੋੜ ਰੁਪਈਏ ਦਾ ਇਹ ਗੋਲਕ ਦੀ ਦੁਰਵਰਤੋਂ ਨਹੀਂ ਸੀ ਤੀਜੀ ਲਾਈਟਾਂ ਦੇ ਉੱਤੇ ਇੰਨੇ ਪੈਸੇ ਖਰਚ ਕੀਤੇ ਗਏ 12 ਕਰੋੜ ਰੁਪਈਆ ਬਿੱਲ ਬਣਾਇਆ ਗਿਆ 3 ਕਰੋੜ ਦੀਆਂ ਲਾਈਟਾਂ ਦਾ ਇਹ ਸੰਗਤ ਦੇ ਪੈਸੇ ਦੀ ਜਿਹੜੀ ਉਹ ਦੁਰਵਰਤੋਂ ਨਹੀਂ ਸੀ ਇਹ ਗੋਲਕ ਦੀ ਦੁਰਵਰਤੋਂ ਨਹੀਂ ਸੀ ਲੰਗਰ ਹਾਲ ਦੀ ਇਮਾਰਤ ਦਾ ਮੇਰੀ ਆਪਣੀ ਹੋਸ਼ ਦੇ ਵਿੱਚ ਪਹਿਲੀ ਵਾਰੀ ਹੈ ਕਿ ਗੁਰੂ ਘਰ ਚ ਇਮਾਰਤ ਬਣਨੀ ਹੋਵੇ ਦਰਬਾਰ ਸਾਹਿਬ ਦੇ ਵਿੱਚ ਇਮਾਰਤ ਬਣਨੀ ਹੋਵੇ ਤੇ ਉਹਦਾ ਠੇਕਾ ਦਿੱਤਾ ਗਿਆ ਸੀਗਾ ਜਦੋਂ ਕਿ ਸੰਗਤ ਘਰੋਂ ਇੱਟਾਂ ਢੇੜ ਕੇ ਲਿਆਉਣ ਨੂੰ ਤਿਆਰ ਹੁੰਦੀ ਆ ਗੁਰੂ ਘਰ ਵਾਸਤੇ ਉਹਦਾ ਠੇਕਾ ਏਡਾ ਵੱਡਾ ਦਿੱਤਾ ਗਿਆ ਉਸ ਤੋਂ ਬਾਅਦ ਵੀ ਠੇਕੇਦਾਰ ਕੋਲ ਉਹ ਮੁਕੰਮਲ ਨਹੀਂ ਹੋਇਆ ਤੇ ਉਹਦੀ ਸੇਵਾ ਜਿਹੜੀ ਸੰਗਤ ਕੋ ਕਰਾਈ ਗਈ ਇਹ ਗੋਲਕ ਦੀ ਦੁਰਵਰਤੋਂ ਨਹੀਂ ਸੀਗੀ ਇਹੋ ਜੀਆਂ ਕਈ ਜਿਹੜੀਆਂ ਕਪਲੇਬਾਜ਼ੀਆਂ ਨੇ ਇਹੋ ਜੇ ਕਈ ਜਿਹੜੇ ਕੰਮ ਸ਼੍ਰੋਮਣੀ ਕਮੇਟੀ ਵੱਲੋਂ ਕੀਤੇ ਜਾਂਦੇ ਔਰ ਹਸਾਬ ਮੰਗਣ ਦੇ ਨਾਂ ਦੇ ਉੱਤੇ ਤੁਸੀਂ ਕਹਿ ਦਿੰਦੇ ਹੋ ਵੀ ਸਾਡੇ ਇੱਥੇ ਦਖਲ ਅੰਦਾਜ਼ੀ ਨਹੀਂ ਤੁਸੀਂ ਕਰ ਸਕਦੇ ਇਹ ਏਡਾ ਵੱਡਾ ਜਿਹੜਾ ਕਪਲਾ ਹੋਇਆ ਇਹਨਾਂ ਦੇ ਉੱਤੇ ਬਹੁਤ ਸਾਰੀਆਂ ਕਮੇਟੀਆਂ ਬਣਾਈਆਂ ਗਈਆਂ ਅੱਜ ਤੱਕ ਕਿਸੇ ਕਮੇਟੀ ਦੀ ਰਿਪੋਰਟ ਦੱਸ ਦਿਓ ਕਿਸੇ ਵੱਡੇ ਆਗੂ ਨੂੰ ਦੋਸ਼ੀ ਠਰਾਇਆ ਹੋਵੇ ਤਾਂ ਮੈਂ ਤੁਹਾਨੂੰ ਕਹਿਣਾ ਵੀ ਵਕਾਇਾ ਹੀ ਤੁਹਾਡੇ ਕੰਮ ਦੇ ਵਿੱਚ ਦਖਲ ਨਹੀਂ ਹੋਣਾ ਚਾਹੀਦਾ ਕਿ ਇਹ ਗੋਲਕਾਂਦੀ ਦੁਰਵਰਤੋਂ ਨਹੀਂ ਸੀਗੀ ਇਹ ਸਾਰਾ ਕੁਝ ਹੀ ਗੋਲਕਾਂਦੀ ਦੁਰਵਰਤੋਂ ਆ ਚੋਣਾਂ ਦੇ ਦੌਰਾਨ ਚੋਣਾ ਦੇ ਦੌਰਾਨ ਬਾਦਲਾ ਵੱਲੋਂ ਪਿੰਡ-ਪਿੰਡ ਦੇ ਵਿੱਚ 25-25000 ਰੁਪਏ ਦੀ ਗੁਰਦੁਆਰਾ ਸਾਹਿਬ ਵੱਲੋਂ ਐਸਜੀਪੀਸੀ ਵੱਲੋਂ ਗ੍ਰਾਂਟ ਦਿੱਤੀ ਜਾਂਦੀ ਆ ਵੋਟਾਂ ਦੇ ਵੇਲੇ ਚਾਹੇ ਉਹ ਭਾਂਡਿਆਂ ਦੇ ਰੂਪ 'ਚ ਹੋਵੇ ਚਾਹੇ ਉਹ ਬਿਸਤਰਿਆਂ ਦੇ ਰੂਪ 'ਚ ਹੋਵੇ ਕਿ ਇਹ ਗੋਲਕ ਦੀ ਦੁਰਵਰਤੋਂ ਨਹੀਂ ਹੈ ਕਿੰਨਾ-ਕਿੰਨਾ ਗੱਲਾਂ ਤੋਂ ਤੁਸੀਂ ਮੰਨਕਰੋਗੇ ਤੁਸੀਂ ਤੁਸੀਂ ਤਾਂ ਕਹਿੰਦੇ ਹੋ ਵੀ ਐਸਜੀਪੀਸੀ ਜਿਹੜੀ ਕਹਿੰਦੀ ਆ ਤੁਸੀਂ ਵੀ ਕਹਿੰਦੇ ਹੋ ਜਥੇਦਾਰ ਸਾਹਿਬ ਕਿ 328 ਜਿਹੜੇ ਸਰੂਪ ਨੇ ਉਹ ਪੈਸੇ ਦਾ ਮਸਲਾ ਉਹ ਪੈਸੇ ਦੀ ਇਹ ਰਾਫੇਰੀ ਦਾ ਮਸਲਾ ਪੈਸੇ ਦੇ ਵਿੱਚ ਗਵਨ ਹੋਇਆ ਫਿਰ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਕਿ ਕਿੱਥੋਂ ਛਪੇ ਇਹ ਕਿਹੜੇ ਕਿਧੇ ਪੈਸਿਆਂ ਦੇ ਨਾਲ ਛਪੇ ਚਲੋ ਪੈਸੇ ਦੀ ਹਿਰਾਫੇਰੀ ਹੋ ਗਈ ਕੀ ਇਹ ਗੋਲਕ ਦੀ ਦੁਰਵਰਤੋਂ ਨਹੀਂ ਹੈ ਜਿਉਂ ਸਰੂਪ ਛਾਪੇ ਗਏ ਉਹ ਪੈਸੇ ਨਹੀਂ ਗੁਰੂ ਘਰ ਦੇ ਵਿੱਚ ਆਏ ਤੇ ਫਿਰ ਇਹ ਗੋਲਕ ਦੀ ਦੁਰਵਰਤੋਂ ਤੁਸੀਂ ਇਹਨੂੰ ਨਹੀਂ ਕਰਦੇ 21 ਦਸੰਬਰ ਨੂੰ 2020 ਦੇ ਵਿੱਚ ਸਵਰਗੀ ਜਿਹੜੇ ਅਸਾਰ ਅਵਤਾਰ ਸਿੰਘ ਮੱਕੜ ਐਸਜੀਪੀਸੀ ਦੇ ਪ੍ਰਧਾਨ ਸੀ ਕੱਲ ਵਡਾਲਾ ਸਾਹਿਬ ਉਹ ਸਾਰੀ ਉਹਦੀ ਡਿਟੇਲ ਭਾਈ ਵਡਾਲਾ ਕੱਢ ਕੇ ਬੈਠੇ ਸੀਗੇ ਉਹਦੇ ਬਾਰੇ ਵੀ ਗੌਰ ਕਰੋ ਮੈਂ ਤੁਹਾਨੂੰ ਗੋਲਕ ਦੀ ਦੁਰਵਰਤੋਂ ਦੱਸਣ ਲੱਗਾ ਕਿ 21 ਦਸੰਬਰ 2010 ਨੂੰ ਇੱਕ ਮਤਾ ਪੈਂਦਾ ਹੈ ਸਵਰਗੀ अवतार सिंह मक्कड़ होना दी प्रधानगी दे हेठ के 300 ਸਾਲਾਂ ਕੇ 350 ਸਾਲਾ ਜਿਹੜਾ ਸਥਾਪਨਾ ਦਿਵਸ ਮਣਾਉਣਾ ਵਾ ਔਰ ਰਾਹ ਖੁੱਲੇ ਕਰਨੇ ਨੇ ਤਖਤ ਸ੍ਰੀ ਅਨੰਦਪੁਰ ਸਾਹਿਬ ਦੇ ਰਸਤੇ ਦੇ ਉਹ ਰਸਤੇ ਖੁੱਲੇ ਕਰਨ ਲਈ ਪ੍ਰਬੰਧ ਕਰਨਾ ਔਰ ਉਸ ਰਸਤੇ ਦੇ ਵਿੱਚ ਇੱਕ ਕੋਠੀ ਆਉਂਦੀ ਆ 19 ਮਰਲੇ ਦੀ ਉਦੋਂ ਮਤੇ ਦੇ ਵਿੱਚ ਪਿਆ ਔਰ ਉਹ 70 ਲੱਖ ਰੁਪਏ ਦੀ ਪਹਿਲਾ ਮੈਂਬਰਾਂ ਨੇ ਆਪ ਖਰੀਦੀ ਕੋਠੀ ਮਾਲਕਾਂ ਕੋਲੋਂ ਤੇ 2 ਕਰੋੜ 70 ਲੱਖ ਰੁਪਏ ਦੀ ਤਖਤ ਸਾਹਿਬ ਨੂੰ ਵੇਚੀ ਕਿ ਇਹ ਗੋਲਕ ਦੀ ਦੁਰਵਰਤੋਂ ਨਹੀਂ ਸੀ 5 ਸਾਲ ਬਾਅਦ ਕੋਰਟ ਇਹਦੇ ਉੱਤੇ ਫੈਸਲਾ ਸੁਣਾਉਂਦੀ ਆ ਵੀ ਵਿਆਜ ਸਮੇਤ ਜਿਹੜੇ ਉਹ ਪੈਸੇ ਮੋੜੇ ਜਾਣ ਗੁਰੂ ਘਰ ਨੂੰ ਇਹ ਗੋਲਕਤੀ ਦੁਰਵਰਤੋਂ ਨਹੀਂ ਸੀ। ਹੋਰ ਕਿੰਨਿਆਂ ਕਿ ਤੁਸੀਂ ਮਤਲਬ ਗੋਲਕਤੀ ਜਾਂ ਦੁਰਵਰਤੋਂ ਜਿਹੜੀਆਂ ਉਹ ਸੁਣਨਾ ਚਾਹੁੰਦੇ ਹੋ ਅਸੀਂ ਇਹ ਕੋਲੀ ਜਿਸ ਦਿਨ ਦਾ ਜਿੱਦਣ ਉਹਨੂੰ ਫੜਿਆ ਵਾ ਇੱਕ ਤੋਂ ਡੇਢ ਕਰੋੜ ਰੁਪਏ ਉਹਦੀ ਸਾਲਾਨਾ ਜਿਹੜੀ ਤਨਖਾਹ ਰਹੀ ਆ ਜਦੋਂ ਕਿ ਸੰਗਤ ਫ੍ਰੀ ਸੇਵਾ ਕਰਨ ਲਈ ਤਿਆਰ ਸੀਗੀ ਗੁਰੂ ਘਰ ਦੇ ਵਿੱਚ ਜਿੱਦਾਂ ਡੇਰੇ ਬਿਆਸ ਦੇ ਵਿੱਚ ਲੋਕੀ ਆਪਣੇ ਆਪ ਨੂੰ ਸਮਰਪਿਤ ਕਰ ਦਿੰਦੇ ਆ ਵੱਡੇ ਵੱਡੇ ਅਫਸਰ ਆਪਣੇ ਆਪ ਨੂੰ ਸਮਰਪਿਤ ਕਰ ਦਿੰਦੇ ਆ ਸੰਗਤ ਦੇ ਵਿੱਚੋਂ ਲੋਕ ਫ੍ਰੀ ਸੇਵਾ ਕਰਨ ਲਈ ਤਿਆਰ ਸੀਗੇ ਹਰਮੰਦਰ ਸਾਹਿਬ ਦਾ ਐਸਜੀਪੀਸੀ ਦਾ ਹਸਾਬਕਾ ਤਵ ਰੱਖਣ ਲਈ ਤਿਆਰ ਸੀਗੇ ਉਹਨੂੰ 1.5 ਕਰੋੜ ਰੁਪਈਆ ਸਾਲ ਦੀ ਤਨਖਾਹ ਦੇ ਉੱਤੇ ਰੱਖਿਆ ਗਿਆ ਕਿ ਇਹ ਗੋਲਕ ਦੀ ਦੁਰਵਰਤੋਂ ਨਹੀਂ ਸੀ ਕੋਲੀ ਕੋਲੋਂ 75% ਰਿਕਵਰੀ ਕਰਨ ਦਾ ਹੁਕਮ ਜਿਹੜਾ ਸੁਣਾਇਆ ਗਿਆ ਐਸਜੀਪੀਸੀ ਵੱਲੋਂ ਕਾਲ ਤੱਕ ਸਾਭ ਦੇ ਜਥੇਦਾਰ ਨੇ ਜਿਹੜੀ ਰਿਪੋਰਟ ਪੇਸ਼ ਕੀਤੀ ਜਿਹੜੀ ਜਾਰੀ ਕੀਤੀ ਉਹਦੇ ਵਿੱਚ ਅਜੇ ਤੱਕ ਕੋ ਰਿਕਵਰੀ ਨਹੀਂ ਹੋਈ ਕਿ ਇਹ ਗੋਲਕ ਦੀ ਦੁਰਵਰਤੋਂ ਨਹੀਂ ਆ ਜਿੰਨਾ ਬੰਦਿਆਂ ਨੂੰ ਸ਼੍ਰੋਮਣੀ ਕਮੇਟੀ ਨੇ ਸ੍ਰੀ ਕਾਲਤਖ ਸਾਹਿਬ ਦੀ ਪੰਜਾ ਜਥੇਦਾਰਾਂ ਦੀ ਰਿਪੋਰਟ ਦੇ ਉੱਤੇ ਦੋਸ਼ੀ ਠਰਾਇਆ ਉਹ ਸਾਰੇ ਦੇ ਸਾਰੇ ਹਾਈ ਕੋਰਟ ਦੇ ਵਿੱਚ ਚਲੇ ਗਏ ਔਰ ਉੱਥੋਂ ਆਪਣੇ ਫੰਡ ਜਿਹੜੇ ਬਣਦੇ ਸੀਗੇ ਉਹ ਬਹਾਲ ਕਰਾ ਕੇ ਆਏ ਔਰ ਸ਼੍ਰੋਮਣੀ ਕਮੇਟੀ ਕੋ ਇੱਜ਼ਤ ਮਾਨ ਨਾ ਰਿਟਾਇਰਮੈਂਟ ਵੀ ਲਈ ਔਰ ਆਪ ਦੇ ਜਿਹੜੇ ਫੰਡ ਆ ਉਹ ਵੀ ਉੱਥੋਂ ਵਸੂਲ ਕੀਤੇ ਉਹਦੇ ਬਦਲੇ ਤੁਸੀਂ ਸੁਪਰੀਮ ਕੋਰਟ ਦੇ ਵਿੱਚ ਕਿਉਂ ਨਹੀਂ ਗਏ ਜੇ ਸੁਖਬੀਰ ਸਿੰਘ ਬਾਦਲ ਦੇ ਉੱਤੇ ਕੋ ਆਂਚ ਆਉਂਦੀ ਆ ਤੇ ਉਹ ਸੁਪਰੀਮ ਕੋਰਟ ਦੇ ਵਿੱਚ ਜਾ ਸਕਦੇ ਆ ਤੇ ਫਿਰ ਐਸਜੀਪੀਸੀ ਉਹ ਫੰਡਾਂ ਨੂੰ ਰੋਕਣ ਲਈ ਉਹਨਾਂ ਦੋਸ਼ੀਆਂ ਨੂੰ ਸਜਾਵਾ ਦਵਾਉਣ ਲਈ ਸੁਪਰੀਮ ਕੋਰਟ ਦੇ ਵਿੱਚ ਕਿਉਂ ਨਹੀਂ ਗਈ ਉਹ ਫੰਡ ਜਿਹੜੇ ਜਾਰੀ ਉਹਨਾਂ ਨੂੰ ਕਰ ਦਿੱਤੇ ਗਏ ਕਿ ਇਹ ਗੋਲਕ ਦੀ ਦੁਰਵਰਤੋਂ ਨਹੀਂ ਸੀ ਅੱਜ ਮੈਂ ਹੋਰ ਜਿਹੜੀ ਨਵੀਂ ਗੱਲ ਤੁਹਾਨੂੰ ਦੱਸਣ ਲੱਗਾ ਵਾਂ ਕਿ ਤੁਸੀਂ ਕਹਿੰਦੇ ਹੋ ਰਹਿਤ ਮਰਿਆਦਾ ਰਹੀ ਗੱਲ ਸਰਕਾਰ ਤੇ ਐਸਜੀਪੀਸੀ ਵੱਲੋਂ ਜਿਹੜਾ ਵੀ ਤੁਸੀਂ ਕਹਿੰਦੇ ਹੋ ਸਾਡੇ ਅਧਿਕਾਰ ਖੇਤਰ ਦੇ ਵਿੱਚ ਦਖਲਅੰਦਾਜ਼ੀ ਦਿੱਤਾ ਜਾਵੇ ਅਕਾਲ ਤਖਤ ਸਾਹਿਬ ਦੀ ਜਿਹੜੀ ਉਹ ਤੋਹੀਨ ਹੁੰਦੀ ਆ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਇਹ ਦਖਲਅੰਦਾਜ਼ੀ ਤੁਹਾਨੂੰ ਸਿਰਫ ਸੁਖਬੀਰ ਜਿਹੜੇ ਵਿਰੋਧੀ ਲੋਕਾਂ ਦੇ ਖਿਲਾਫ ਹੀ ਕਿਉਂ ਨਜ਼ਰ ਆਉਂਦੀ ਆ ਚਾਹੇ ਉਹ ਐਸਜੀਪੀਸੀ ਚੋਂ ਹੋਣ ਤੇ ਚਾਹੇ ਅਕਾਲ ਤਖਤ ਸਾਹਿਬ ਦੇ ਵਿੱਚੋਂ ਉਹ ਸਿਰਫ ਆਪਾਂ ਕਸੂਰ ਉਹਨਾਂ ਦਾ ਹੀ ਕੋ ਕੱਢਦੇ ਆ ਵੀ ਇਹ ਦਖਲ ਅੰਦਾਜ਼ੀ ਕਰਦੇ ਐਸਜੀਪੀਸੀ ਦੇ ਵਿੱਚ ਤੇ ਅਕਾਲ ਤਖਤ ਦੇ ਵਿੱਚ ਜਿਹੜੇ ਸੁਖਬੀਰ ਦੇ ਨੇੜੇ ਵਾਲੇ ਆ ਜਾਂ ਜਿਹੜੇ ਸੁਖਬੀਰ ਜੀ ਦੇ ਆਲੇ ਦੁਆਲੇ ਲੋਕ ਆ ਉਹਨਾਂ ਦੇ ਵਿੱਚ ਆਪਾਂ ਨੂੰ ਇਹ ਕਤਾਈਆਂ ਕਿਉਂ ਨਹੀਂ ਨਜ਼ਰ ਆਉਂਦੀਆਂ ਬਾਦਲਾ ਨੇ ਮੈਂ ਤੁਹਾਨੂੰ ਯਾਦ ਕਰਾਉਣ ਲੱਗਾ ਤਾਜੀ-ਤਾਜੀ ਗੱਲ ਆ ਬਾਦਲਾ ਨੇ ਸਾਰੇ ਗਨਾਹ ਜਿਹੜੇ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਝੋਲੀ ੱਡ ਕੇ ਕਬੂਲੇ ਸੀਗੇ ਵੀ ਆਹ ਕੰਮ ਵੀ ਸਾਡੇ ਕੋਲ ਹੋਇ ਉੱਥੇ ਕਬੂਲਣ ਤੋਂ ਬਾਅਦ ਆਪਣੀਆਂ ਰੈਲੀਆਂ ਤੇ ਪ੍ਰੈਸ ਕਾਨਫਰੰਸਾਂ ਦੇ ਵਿੱਚ ਸ਼ਰਯਾਮ ਕਹਿੰਦੇ ਸੀਗੇ ਕਿ ਮੈਂ ਮੰਨ ਲਏ ਆ ਪਰ ਮੈਂ ਕੀਤੇ ਨਹੀਂਗੇ ਤੇ ਕੀ ਇਸ ਸਿੱਖ ਸੰਗਤ ਦੇ ਨਾਲ ਤੇ ਸ੍ਰੀ ਅਕਾਲ ਤਖਤ ਸਾਹਿਬ ਨਾਲ ਧੋਖਾ ਨਹੀਂ ਆ ਫਿਰ ਝੂਠ ਹੋਣਾ ਉੱਥੇ ਬੋਲਿਆ ਕਿ ਸਿੱਖ ਸੰਗਤ ਦੇ ਵਿੱਚ ਜਾਂ ਜਿਹੜੀ ਸੰਗਤ ਆ ਪੰਜਾਬ ਦੀ ਉਹਦੇ ਵਿੱਚ ਬੋਲਦੇ ਆ ਕਿ ਇਹ ਜਿਹੜੀ ਅਕਾਲ ਤਖਤ ਸਾਹਿਬ ਦੀ ਤੋਹੀ ਨਹੀਂ ਹੈ ਜਥੇਦਾਰ ਸਾਹਿਬ ਤੁਸੀਂ ਆਪਦੀ ਵੀਡੀਓ 'ਚ ਕਹਿ ਰਹੇ ਹੋ ਕਿ ਬੇਅਦਬੀ ਜਿਹੜੀ ਉਹ ਰਾਮ ਰਹੀਮ ਤੇ ਹਣੀਪ੍ਰੀਤ ਨੇ ਕਰਾਈ ਸੀਗੀ ਸਰਕਾਰ ਇਹਨਾਂ ਦੇ ਉੱਤੇ ਕਾਰਵਾਈ ਨਹੀਂ ਕਰ ਰਹੀ ਤੇ ਤੁਸੀਂ ਇਹ ਕੋ ਭੁੱਲ ਗਏ ਕਿ ਉਸ ਬੇਦਬੀ ਤੋਂ ਬਾਅਦ ਰਾਮ ਰਹੀਮ ਨੂੰ ਮਾਫੀ ਬਾਦਲਾਂ ਦੇ ਹੁਕਮਾਂ ਦੇ ਉੱਤੇ ਦਿੱਤੀ ਗਈ ਸੀ ਕਮਰਾ ਬੰਦ ਮੀਟਿੰਗਾਂ ਜਿਹੜੀਆਂ ਕੀਤੀਆਂ ਗਈਆਂ ਤੇ ਉੱਥੇ ਉਹਨੂੰ ਮਾਫੀ ਦਿੱਤੀ ਗਈ ਇਥੋਂ ਤੱਕ ਕਿ ਰਾਮ ਰਹੀਮ ਦੀ ਇੱਕ ਫਿਲਮ ਰਿਲੀਜ਼ ਹੋਈ ਮੈਸेंजर ਆਫ ਗੋਡ ਔਰ ਸਾਰੇ ਪੰਜਾਬ ਦੀ ਪੁਲਿਸ ਉਹਨਾਂ ਥਾਵਾਂ ਦੇ ਉੱਤੇ ਲਾ ਦਿੱਤੀ ਸੀ ਕਿ ਰਾਮ ਰਹੀਮ ਦੇ ਭਗਤਾਂ ਦੇ ਉੱਤੇ ਉਦੇ ਫਾਲੋਅਰਾਂ ਦੇ ਉੱਤੇ ਕੋ ਆਂਚ ਨਾ ਆਵੇ ਤੇ ਕੀ ਇਹ ਅਕਾਲ ਤਖਤ ਸਾਹਿਬ ਦੀ ਤੋਹੀਨ ਨਹੀਂ ਸੀ ਇਹ ਇਹ ਸਿੱਧੀ ਦਖਲਅੰਦਾਜ਼ੀ ਨਹੀਂ ਸੀ ਸਤਿੰਦਰ ਸਿੰਘ ਕੋਹਲੀ ਜਿਹੜੇ ਸੀਏ ਲਈ ਮੈਂ ਫਿਰ ਕਹਿੰਦਾ ਆਪਾਂ ਬੜੇ ਤਤ ਭਰੇ ਆ ਸ੍ਰੀ ਅਕਾਲ ਤਖਤ ਸਾਹਿਬ ਦੀ ਰਿਪੋਰਟ ਤੋਂ ਬਾਅਦ ਐਸਜੀਪੀਸੀ ਨੇ ਉਹਨੂੰ ਦੋਸ਼ੀ ਸਾਬਤ ਕੀਤਾ ਉਹਨੂੰ ਕੱਢ ਦਿੱਤਾ ਗਿਆ ਉਹਨੂੰ ਕੱਢਣ ਤੋਂ ਬਾਅਦ ਉਹ ਬਾਦਲਾਂ ਦੇ ਦਫ਼ਤਰ ਦੇ ਵਿੱਚ ਆ ਫੜਨ ਤੱਕ ਵੀ ਉਹ ਕੰਮ ਕਰਦਾ ਰਿਹਾ ਕੀ ਇਹ ਅਕਾਲ ਤਖਤ ਸਾਹਿਬ ਚ ਸ਼ਰੋਣੀ ਕਮੇਟੀ ਦੇ ਹੁਕਮ ਆਦੀ ਜਿਹੜੀ ਉਹ ਤੋਹੀਨ ਨਹੀਂ ਸੀ ਫੈਸਲੇ ਦੇ ਉਲਟ ਉਹ ਹਾਈ ਕੋਰਟ ਦੇ ਵਿੱਚ ਚਲੇ ਗਿਆ ਅਜੇ ਤੱਕ ਉਹਨੇ ਪੈਸੇ ਜਮਾ ਨਹੀਂ ਕਰਾਏ ਆਪਣੇ ਕੀ ਇਹ ਸ੍ਰੀ ਕਾਲਤਕ ਸਾਹਿਬ ਦੇ ਹੁਕਮਾਂ ਦੀ ਤੋਹੀਨ ਨਹੀਂ ਆ ਜਾਂ ਐਸਜੀਪੀਸੀ ਦੇ ਵਿੱਚ ਸਿੱਧਾ-ਸਿੱਧਾ ਦਖਲ ਨਹੀਂ ਆ ਫਿਰ ਹਾਈ ਕੋਰਟ ਦਾ ਸ੍ਰੀ ਸ੍ਰੀ ਕਾਲਤਕ ਸਾਹਿਬ ਦੇ ਹੁਕਮਾਂ ਦੇ ਵਿਰੁੱਧ ਜਾ ਕੇ ਅੱਜ ਤੱਕ ਸੁਖਬੀਰ ਬਾਦਲ ਦਾ ਜਿਹੜਾ ਚੈਨਲ ਆ ਪੀਟੀਸੀਓ ਸ਼ਰੈਆਮ ਕਹਿੰਦੇ ਆ ਵੀ ਮੇਰਾ ਚੈਨਲ ਆ ਉੱਥੇ ਗੁਰਬਾਣੀ ਦੇ ਉੱਤੇ ਕਬਜ਼ਾ ਕਰਕੇ ਕਰੋੜਾਂ ਰੁਪਏ ਜਿਹੜੇ ਉਹ ਕਮਾਏ ਜਾ ਰਹੇ ਆ ਬਾਣੀ ਵੇਚ-ਵੇਚ ਕੇ ਪੈਸੇ ਜਿਹੜੇ ਕਮਾਏ ਜਾ ਰਹੇ ਆ ਕੀ ਇਹ ਗੋਲਕ ਦੀ ਦੁਰਵਰਤੋਂ ਨਹੀਂ ਆ ਕੀ ਇਹ ਸੰਗਤ ਦੇ ਪੈਸੇ ਦੀ ਦੁਰਵਰਤੋਂ ਨਹੀਂ ਹੈ ਕੀ ਇਹ ਸ੍ਰੀ ਕਾਲਤਕ ਸਾਹਿਬ ਦੇ ਹੁਕਮਾਂ ਦੀ ਤੋਹੀਨ ਨਹੀਂ ਹੈ ਐਸਜੀਪੀਸੀ ਦਾ ਮਤਾ ਨੰਬਰ 468 ਜਿਹੜਾ 27/8/2020 ਨੂੰ ਪਿਆ ਸੀਗਾ ਸ੍ਰੀ ਕਾਲਤਕ ਸਾਹਿਬ ਦੀ ਰਿਪੋਰਟ ਜੁਤੇ ਜਿਹੜਾ ਉਹ ਜਾਰੀ ਮਤਾ ਪਾਇਆ ਗਿਆ ਸੀਗਾ ਵੀ 328 ਰੂਪ ਦੇ ਆ ਫਲਾਣੇ ਫਲਾਣੇ ਦੋਸ਼ੀਆਂ ਦੇ ਉੱਤੇ ਪਰਚਾ ਦਰਜ ਕਰਨ ਦਾ ਫੈਸਲਾ ਕੀਤਾ ਗਿਆ ਵਾ ਔਰ 8 ਦਿਨ ਬਾਅਦ ਹੀ ਜਿੱਥੇ ਪੰਜ ਸਿੰਘ ਸਹਿਬਾਨ ਨੇ ਫੈਸਲਾ ਸੁਣਾਇਆ ਸੀਗਾ ਜਿਹਦੇ ਉੱਤੇ ਮਤਾ ਪਾਇਆ ਗਿਆ 468 ਨੰਬਰ 27/8/20 ਇਦੇ ਉਲਟ ਦੇ ਵਿੱਚ ਇੱਕ ਬੰਦੇ ਕੋਲੋਂ ਸਾਰ ਤਰਲੋਚਨ ਸਿੰਘ ਕੋਲੋਂ ਚਿੱਠੀ ਲਿਖਾ ਕੇ ਮਤਾ ਨੰਬਰ 493 ਜਿਹੜਾ 5920 ਨੂੰ ਪਾ ਲਿਆ ਜਾਂਦਾ ਕਿ ਪਰਚਾ ਦਰਜ ਨਹੀਂ ਕਰਾਇਆ ਜਾਊਗਾ ਐਸਜੀਪੀਸੀ ਆਪਣੇ ਕੰਮਕਾਰ ਦੇ ਵਿੱਚ ਕੋਈ ਪੁਲਿਸ ਦਾ ਦਖਲਅਧਾਰ ਜਿਹੜਾ ਉਹ ਨਹੀਂ ਚਾਹੁੰਦੀ ਆਪਣੇ ਪੱਧਰ ਦੇ ਉੱਤੇ ਹੀ ਕਾਰਵਾਈ ਜਿਹੜੀ ਕੀਤੀ ਜਾਊਗੀ ਪੰਜ ਸਿੰਘ ਸਹਿਬਾਨ ਦਾ ਫੈਸਲਾ ਨਾ ਮੰਨ ਕੇ ਇੱਕ ਬੰਦੇ ਦੀ ਚਿੱਠੀ ਦੇ ਉੱਤੇ ਫੈਸਲਾ ਬਦਲਿਆ ਗਿਆ ਕਿ ਇਹ ਸ੍ਰੀ ਕਾਲਤਕ ਸਾਹਿਬ ਦੀ ਤੋਹੀਨ ਨਹੀਂ ਸੀ ਕਿ ਇਹ ਸ਼੍ਰੋਮਣੀ ਕਮੇਟੀ ਦੇ ਵਿੱਚ ਸਿੱਧੀ ਦਖਲਅੰਦਾਜ਼ੀ ਨਹੀਂ ਸੀ ਜੇ ਪੁੱਤਿੱਤ ਤੇ ਸਿਰ ਗੁੰਮਿਆਂ ਨੂੰ ਤੁਸੀਂ ਅਕਾਲ ਤਖਤ ਸਾਹਿਬ ਤੇ ਬੁਲਾਉਣ ਦੀ ਰਵਾਇਤ ਸ਼ੁਰੂ ਕੀਤੀ ਆ ਤੇ ਫਿਰ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਜਿਹੜੇ ਬੰਦੇ ਸ੍ਰੀ ਅਕਾਲ ਤਖਤ ਸਾਹਿਬ ਜਾਂ ਐਸਜੀਪੀਸੀ ਦੇ ਹੁਕਮਾਂ ਦੇ ਉਲਟ ਜਿਨ੍ਹਾਂ ਦੇ ਖਿਲਾਫ ਕਾਰਵਾਈ ਹੋਈ ਸੀ ਜਿਨ੍ਹਾਂ ਦੇ ਖਿਲਾਫ ਅਕਾਲ ਤਖਤ ਸਾਹਿਬ ਦੀ ਰਿਪੋਰਟ ਦੇ ਉੱਤੇ ਕਾਰਵਾਈ ਹੋਈ ਉਹ ਇਨ੍ਹਾਂ ਹੁਕਮਾਂ ਦੇ ਉਲਟ ਹਾਈ ਕੋਰਟ ਦੇ ਵਿੱਚ ਚਲੇ ਜਾਂਦੇ ਆ ਉੱਥੋਂ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੇ ਉਲਟ ਜਿਹੜੇ ਉਹ ਫੈਸਲਾ ਲੈ ਕੇ ਆਉਂਦੇ ਆ ਹੁਕਮ ਲੈ ਕੇ ਆਉਂਦੇ ਆ ਤੇ ਜੇ ਫਿਰ ਤੁਹਾਡੇ ਚ ਹਿੰਮਤ ਹੈ ਗਈ ਆ ਤੇ ਹਾਈ ਕੋਰਟ ਦੇ ਜੱਜਾਂ ਤੇ ਉਹਨਾਂ ਦਾ ਕੇਸ ਲੜਨ ਵਾਲੇ ਵਕੀਲਾਂ ਨੂੰ ਵੀ ਤਲਬ ਕਰੋ ਆਪਦੀ ਸ੍ਰੀ ਕਾਲਤਖਬ ਸਾਹਿਬ ਦੇ ਸੈਕਟਰੀਏਟ ਦੇ ਵਿੱਚ ਜਾਂ ਕਾਲਤਖਬ ਸਾਹਿਬ ਦੇ ਉੱਤੇ ਹੈਗੀ ਹੈ ਹਿੰਮਤ ਉਹਨਾਂ ਨੂੰ ਬੁਲਾਉਣ ਦੀ ਉਹ ਵੀ ਤੇ ਸਿੱਧਾ ਸਿੱਧਾ ਦਖਲ ਹੈ ਨਾ ਤੁਹਾਡੇ ਅਧਿਕਾਰ ਖੇਤਰ ਦੇ ਵਿੱਚ RAM REEM ਜਿਸ ਤੋਂ ਸਾਰਾ ਪੰਜਾਬ ਅਤੇ ਸਿੱਧੀ ਮਤਲਬ ਐਡੀ ਪੰਜਾਬ ਦੇ ਵਿੱਚ ਅੱਗ ਲੱਗੀ ਸੀ ਪੰਜਾਬ ਦੇ ਵਿੱਚ ਤਬਾਹੀ ਦਾ ਜਿਹੜਾ ਮੰਜ਼ਰ ਸ਼ੁਰੂ ਹੋਇਆ ਸੀ ਤੇ ਅੱਜ ਤੱਕ ਉਹ ਜਿਹੜੇ ਝਗੜੇ ਖਤਮ ਨਹੀਂ ਹੋ ਰਹੇ ਹਰਿਆਣਾ ਸਰਕਾਰ ਅਤੇ ਬੀਜੇਪੀ ਦੀ ਮਿਹਰਬਾਨੀ ਦੇ ਨਾਲ 4 ਸਾਲਾਂ ਦੇ ਵਿੱਚ 4 ਸਾਲਾਂ ਚ 15 ਵਾਰੀ ਉਹਨੂੰ ਪਰੋਲ ਜਿਹੜੀ ਮਿਲ ਗਈ ਆ ਅਗਸਤ 25 ਨੂੰ ਉਹ ਪਹਿਲਾ ਬਾਾਰ ਆਇਆ ਸੀਗਾ ਤੇ ਆ ਜਨਵਰੀ ਮਹੀਨੇ ਦੇ ਵਿੱਚ ਉਹ ਫੇਰ ਆ ਰਿਹਾ 30 40 ਦਿਨ ਦੀ ਛੁੱਟੀ ਲੈ ਕੇ ਜਿਹੇ ਮਤ ਹੈਗੀ ਆ ਤੇ ਹਰਿਆਣਾ ਸਰਕਾਰ ਅਤੇ ਬੀਜੇਪੀ ਆਗੂਆਂ ਦਾ ਵਿਰੋਧ ਦੇ ਵਿੱਚ ਵੀ ਫਤਵਾ ਜਾਰੀ ਕਰੋ ਉਹਨਾਂ ਨੂੰ ਵੀ ਸ਼੍ਰੀ ਕਾਲਤਕ ਸਾਹਿਬ ਤੇ ਮਤਲਬ ਤਲਬ ਕਰੋ ਉੱਥੇ ਬੋਲਤੀ ਕੋ ਬੰਦ ਹੋ ਜਾਂਦੀ ਆਪਣੀ ਉੱਥੇ ਉੱਥੇ ਕਿਉਂ ਨਹੀਂ ਕਹਿੰਦੇ ਵੀ ਸ਼੍ਰੋਮਣੀ ਕਮੇਟੀ ਦੇ ਅਧਿਕਾਰ ਖੇਤਰ ਦੇ ਵਿੱਚ ਸਰਕਾਰ ਦਾ ਭਾਰਤ ਸਰਕਾਰ ਦਾ ਹਾਈ ਕੋਰਟ ਦਾ ਸੁਪਰੀਮ ਕੋਰਟ ਦਾ ਸਿੱਧਾ-ਸਿੱਧਾ दखਲ ਆ ਉੱਥੇ ਆਪਾਂ ਕੋ ਚੁੱਪ ਕਰ ਜਾਂਦੇ ਆ ਕੱਲਾ ਇਹਨੂੰ ਕੋ ਆਪਾਂ ਘੇਰੀ ਜਾਂਦੇ ਆ ਭਗਵੰਤ ਮਾਨ ਨੂੰ ਕੱਲ ਤੁਹਾਡਾ ਮੈਂ ਇੱਕ ਪ੍ਰੈਸ ਨੋਟ ਪੜ੍ਹਦਾ ਸੀਗਾ ਜਿਹਦੇ ਵਿੱਚ ਤੁਸੀਂ ਲਿਖਿਆ ਤੁਹਾਡੀ ਫੇਸਬੁੱਕ ਦੇ ਉੱਤੇ ਪਿਆ ਗੜਗਾਜ ਸਾਹਿਬ ਕਿ 1 ਜਨਵਰੀ 1993 ਨੂੰ ਭਾਈ ਗੁਰਦੇਵ ਸਿੰਘ ਕੌਂਕੇ ਜਿਹੜੇ ਉਹ ਸ਼ਹੀਦ ਕੀਤੇ ਗਏ ਸੀਗੇ ਔਰ ਅੱਜ ਤੱਕ ਕਾਤਲਾਂ ਨੂੰ ਜਿਹੜੀਆਂ ਉਹ ਸਜ਼ਾਵਾਂ ਨਹੀਂ ਮਿਲ ਸਕੀਆਂ ਤਾਂ ਮੈਂ ਤੁਹਾਨੂੰ ਕਹਿਣਾ ਚਾਹਨਾ ਵਾਂ ਕਿ 93 ਤੋਂ ਬਾਅਦ 1997 2002 ਤੇ 2000 ਮਤਲਬ 2007 ਤੋਂ ਲੈ ਕੇ 2017 ਤੱਕ 15 ਸਾਲ ਬਾਦਲਾਂ ਦੀ ਸਰਕਾਰ ਰਹੀ ਆ ਕਿ ਉਹਨਾਂ ਨੂੰ ਇਹ ਸਵਾਲ ਕਿਉਂ ਨਹੀਂ ਕੀਤਾ ਜਾਂਦਾ ਵੀ ਤੁਸੀਂ ਤਿੰਨਾ ਟਰਮਾਂ ਦੇ ਵਿੱਚ 15 ਸਾਲਾਂ ਦੇ ਵਿੱਚ ਅੱਜ ਤੱਕ ਜਿਹੜੇ ਗੁਰਦੇਵ ਸਿੰਘ ਕੌਂਕੇ ਦੇ ਕਾਤਲ ਆ ਉਹਨਾਂ ਨੂੰ ਸਜ਼ਾਵਾ ਕਿਉਂ ਨਹੀਂ ਦਿੱਤੀਆਂ ਉਹਨਾਂ ਨੂੰ ਤਲਬ ਕਰਨ ਦੀ ਮਤ ਹੈਗੀ ਆ ਆਪਾਂ ਨੂੰ ਉਹਨਾਂ ਨੂੰ ਵੀ ਬੁਲਾ ਲੈਂਦੇ ਕੈਪਟਨ ਮਰਿੰਦਰ ਸਿੰਘ ਦੀ 5 ਸਾਲ ਸਰਕਾਰ ਰਹੀ ਆ ਉਦੇ ਉੱਤੇ ਸਵਾਲ ਕਿਉਂ ਨਹੀਂ ਕੀਤੇ ਜਾ ਰਹੇ ਫਿਰ ਤੁਸੀਂ ਆਪ ਦੀ ਪ੍ਰੈਸ ਕਾਨਫਰੰਸ ਦੇ ਵਿੱਚ ਕਹਿ ਰਹੇ ਹੋ ਕਿ ਮੌੜ ਬੰਬ ਤਮਾਕੇ ਦੇ ਵਿੱਚ ਭਗਵੰਤ ਮਾਨ ਨੇ ਰਾਮ ਰਹੀਮ ਤੇ ਹਣੀਪਰੀਦ ਦੇ ਉੱਤੇ ਕੋਈ ਕਾਰਵਾਈ ਨਹੀਂ ਕੀਤੀ ਮੈਂ ਤੁਹਾਨੂੰ ਦੱਸਣਾ ਚਾਹਨਾ ਇਕੱਲਾ ਭਗਵੰਤ ਮਾਨ ਹੀ ਕੋ ਨਜ਼ਰ ਆ ਰਿਹਾ ਆਪਾਂ ਨੂੰ ਜਿਨੇ 328 ਰੂਪਾਂ ਦੇ ਉੱਤੇ ਕਾਰਵਾਈ ਕੀਤੀ ਆ ਮੌੜ ਬੰਬ ਤਮਾਕਾ ਤੇ 31 ਜਨਵਰੀ 2017 ਨੂੰ ਹੋਇਆ ਸੀਗਾ ਉਸ ਤੋਂ 2 ਮਹੀਨੇ ਬਾਅਦ ਵੀ ਬਾਦਲਾਂ ਦੀ ਜਿਹੜੀ ਸਰਕਾਰ ਰਹੀ ਸੀ ਤੇ ਉਸ ਤੋਂ 5 ਸਾਲ ਬਾਅਦ ਕੈਪਟਨ ਮਰਿੰਦਰ ਸਿੰਘ ਦੀ ਸਰਕਾਰ ਰਹੀ ਆ ਉਹਨਾਂ ਨੂੰ ਤੁਸੀਂ ਇਹਦੇ ਵਿੱਚੋਂ ਕਿਵੇਂ ਕੱਢ ਸਕਦੇ ਹੋ ਕੱਲੇ ਭਗਵੰਤ ਮਾਨ ਨੂੰ ਤੁਸੀਂ ਕਿਵੇਂ ਬੁਲਾ ਸਕਦੇ ਹੋ ਉਹਨਾਂ ਦੋਵਾਂ ਨੂੰ ਵੀ ਇਹਦੇ ਨਾਲ ਤਲਬ ਕਰੋ ਜੀਂਦੇ ਜਾਗਦੇ ਨੇ ਕੈਪਟਨ ਮਰਿੰਦਰ ਸਿੰਘ ਵੀ ਸੁਖਵੀਰ ਸਿੰਘ ਬਾਦਲ ਵੀ ਉਹਨਾਂ ਨੂੰ ਵੀ ਭਗਵੰਤ ਮਾਨ ਦੇ ਨਾਲ ਤਲਬ ਕਰੋ ਵੀ ਤੁਸੀਂ 15 ਸਾਲ ਰਾਜ ਕੀਤਾ 93 ਤੋਂ ਇਹ ਤੋਂ ਬਾਅਦ 17 ਤੋਂ ਬਾਅਦ 5 ਸਾਲ ਕੈਪਟਨ ਮਰਿੰਦਰ ਸਿੰਘ ਨੇ ਰਾਜ ਕੀਤਾ ਤੂੰ ਵੀ ਉਹਨਾਂ ਹੀ ਦੋਸ਼ੀਆਂ ਵੀ ਉਹਨਾਂ ਦੇ ਕਾਤਲਾਂ ਨੂੰ ਸਜਾਵਾਂ ਕਿ ਉਹ ਨਹੀਂ ਦਵਾਈਆਂ ਮੈਂ ਤੁਹਾਨੂੰ ਫਿਰ ਕਹਿਣਾ ਚਾਹੁੰਦਾ ਵੀ ਉੱਥੇ ਆਪਾਂ ਕਿਉਂ ਆਪਦੀ ਯਾਰੀ ਪਗਾਉਨੇ ਆ ਕੈਪਟਨ ਮਰਿੰਦਰ ਸਿੰਘ ਨੇ ਮੈਂ ਹੋਰ ਤੁਹਾਨੂੰ ਯਾਦ ਕਰਾਉਣ ਲੱਗਾ ਵੀ ਕੱਲਾ ਕਿ ਸੀਐਮ ਤੁਹਾਨੂੰ ਚੇਤੇ ਆਉਂਦੇ ਆ ਪਹਿਲੇ ਸੀਐਮ ਤੁਹਾਨੂੰ ਸਾਰੇ ਹੀ ਭੁੱਲ ਗਏ ਆ ਕੈਪਟਨ ਮਰਿੰਦਰ ਸਿੰਘ ਨੇ ਲੱਖਾਂ ਸੰਗਤਾਂ ਦੇ ਇਕੱਠ ਦੇ ਵਿੱਚ ਤਖਤ ਸ੍ਰੀ ਦਮਦਮਾ ਸਾਹਿਬ ਵੱਲ ਮੂੰਹ ਕਰਕੇ ਹੱਥਾਂ 'ਚ ਗੁਟਕਾ ਸਾਫ ਫੜ ਕੇ ਸੌਂ ਖਾਦੀ ਸੀਗੀ ਕਿ ਉਹ ਉਹ ਜਿਹੜੀ ਸੌਂ ਖਾਦੀ ਸੀ ਪੰਜਾਬ 'ਚ ਨਸ਼ਾ ਮੁਕਤ ਕਰਨ ਦੀ ਪੰਜਾਬ ਨੂੰ ਤਰੱਕੀ ਕਰਾਉਣ ਦੀ ਉਹ ਝੂਠੀ ਸੌਂ ਸੀ ਸਾਰੇ ਪੰਜਾਬ ਨੂੰ ਪਤਾ ਤੇ ਸਾਰੀ ਸਿੱਖ ਸੰਗਤ ਨੂੰ ਪਤਾ ਉਹਨੂੰ ਅੱਜ ਤੱਕ ਆਪਾਂ ਇੱਥੇ ਕਾਲ ਤਖਸਾਲ ਤੇ ਤਲਬ ਕਿਉਂ ਨਹੀਂ ਕੀਤਾ ਵੀ ਉਹਦਾ ਬਾਦਲਾਣਾ ਨੇੜ ਹੈ ਦੋਵੇਂ ਇੱਕ ਦੂਜੇ ਦੀਆਂ ਜਿਹੜੀਆਂ ਕਮੀਆਂ ਵਾਂ ਉਹਨੂੰ ਪੂਰਦੇ ਰਹਿੰਦੇ ਆ ਇੱਕ ਦੂਜੇ ਦੀ ਢਾਲ ਬਣ ਕੇ ਖਲੋ ਜਾਂਦੇ ਆ ਇਸ ਕਰਕੇ ਉਹਨਾਂ ਨੂੰ ਤਲਬ ਨਹੀਂ ਕੀਤਾ ਜਾ ਰਿਹਾ ਉਹ ਵੀ ਉਹਨਾਂ ਹੀ ਦੋਸ਼ੀ ਆ ਉਹਨੂੰ ਵੀ ਇੱਥੇ ਬੁਲਾਓ ਕੀ ਸੁਖਬੀਰ ਸਿੰਘ ਬਾਦਲ ਸ੍ਰੀ ਅਕਾਲ ਤਖਤ ਸਾਹਿਬ ਦੇ ਉਹਨਾਂ ਨੇ ਸਾਰੇ ਹੁਕਮ ਮੰਨ ਲਏ ਆ ਜਦੋਂ ਉੱਥੇ ਉਹਨਾਂ ਨੇ ਆਪਦੀਆਂ ਗਲਤੀਆਂ ਮੰਨਣੀਆਂ ਮੰਨੀਆਂ ਜੋ ਉਹਨਾਂ ਨੂੰ ਮਤਲਬ ਸੇਵਾ ਲੱਗੀ ਤੁਸੀਂ ਪੰਥ ਦਾ ਏਕਾ ਕਰਨਾ ਅਕਾਲੀ ਦਲ ਇੱਕ ਬਣਾਉਣਾ ਅਕਾਲੀ ਦਲ ਤੋਂ ਅਸਤੀਫਾ ਦੇਣਾ ਵਾ ਨਵਾਂ ਅਕਾਲੀ ਦਲ ਦਾ ਪ੍ਰਧਾਨ ਬਣਾਉਣਾ ਵਾ ਉਹ ਸਾਰੇ ਹੁਕਮਸਾਰ ਸੁਖਵੀਰ ਸਿੰਘ ਬਾਦਲ ਨੇ ਮੰਨ ਲਏ ਸੀਗੇ ਜਿਹੜੇ ਜ਼ਥੇਦਾਰ ਸਾਹਿਬ ਨੇ ਉਹਨਾਂ ਨੂੰ ਹੁਕਮ ਜਾਰੀ ਕੀਤੇ ਸੀ ਪੰਜ ਸਿੰਘ ਸਹਿਬਾਨ ਨੇ ਹੁਕਮ ਜਾਰੀ ਕੀਤੇ ਸੀਗੇ ਕੀ ਇਹ ਕਾਲ ਤਖਤ ਸਾਹਿਬ ਦੀ ਤੋਹੀਨ ਨਹੀਂ ਹੈ ਇਹ ਕਾਲ ਤਖਤ ਸਾਹਿਬ ਨੂੰ ਨੀਵਾ ਨਹੀਂ ਵਿਖਾਇਆ ਗਿਆ ਇੱਥੇ ਆਪਾਂ ਕੋ ਭੁੱਲ ਜਾਨੇ ਆ ਫੇਰ ਜ਼ਥੇਦਾਰ ਸਾਹਿਬ ਤੁਸੀਂ ਇੱਕ ਵੀਡੀਓ ਦੇ ਵਿੱਚ ਕਹਿ ਰਹੇ ਹੋ ਕਿ ਸਰਕਾਰ ਦੀ ਦਖਲ ਅੰਦਾਜ਼ੀ ਨਾ ਜੇ ਇਹਦੇ ਉੱਤੇ ਇਹਨਾਂ ਨੂੰ ਮਤਲਬ ਇਹਨਾਂ ਦਾ ਸਾਥ ਦਿੱਤਾ ਗਿਆ ਸਿੱਟ ਦੇ ਮੈਂਬਰਾਂ ਦਾ ਸਾਥ ਦਿੱਤਾ ਗਿਆ ਤੇ ਕਾਲ ਤਖਤ ਸਾਹਿਬ ਦੇ ਉੱਤੇ ਤੇ ਸ਼੍ਰੋਮਣੀ ਕਮੇਟੀ ਦੇ ਵਿੱਚ ਸਰਕਾਰਾਂ ਦੀ ਜਿਹੜੀ ਦਖਲਅੰਦਾਜ਼ੀ ਉਹ ਹੋਰ ਵੱਧ ਜਾਣੀ ਆ ਔਰ ਇਹ ਕੱਲ ਨੂੰ ਹਰ ਚੀਜ਼ ਦਾ ਹਿਸਾਬ ਮੰਗਣਗੇ ਵੀ ਆਟੇ 'ਚ ਲੰਗਰ ਦੇ ਵਿੱਚ ਆਟਾ ਕਿਲੋ ਵੱਧ ਲੱਗ ਗਿਆ ਵਾ ਮੈਂ ਤੁਹਾਨੂੰ ਪੁੱਛਣਾ ਚਾਹਨਾ ਕਿ ਗੁਰੂ ਗ੍ਰੰਥ ਸਾਹਿਬ ਦੇ 328 ਸਰੂਪ ਗਾਇਬ ਨੇ ਇੱਕ ਸਰੂਪ ਨਹੀਂ ਗਾਇਬ ਉਹਨਾਂ ਦੀ ਤੁਲਨਾ ਜਿਹੜੀ ਉਹ ਤੁਸੀਂ 1 ਕਿਲੋ ਤੇ 5 ਕਿਲੋ ਆਟੇ ਦੇ ਨਾਲ ਕਰ ਰਹੇ ਹੋ ਕੀ ਇਹ ਕਾਲ ਤਖਤ ਸਾਹਿਬ ਦੀ ਤੇ ਧਰਮ ਦੀ ਤੇ ਸਿੱਖ ਕੌਮ ਦੀ ਤੋਹੀਨ ਨਹੀਂ ਹੈ ਕਿ ਇਹ ਗੁਰੂ ਗ੍ਰੰਥ ਸਾਹਿਬ ਦੀ ਬਦਬੀ ਨਹੀਂ ਹੈ ਕਿ ਤੁਸੀਂ ਗੁਰੂ ਗ੍ਰੰਥ ਸਾਹਿਬ ਦੀ ਤੁਲਨਾ ਜਿਹੜੀ ਉਹ ਆਟੇ ਦੇ ਨਾਲ ਕਰ ਰਹੇ ਹੋ ਮਤਲਬ ਇਹ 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 ਇੱਥੇ ਤੁਹਾਨੂੰ ਆਪਣੇ ਮੂੰਹ ਦੇ ਵਿੱਚੋਂ ਜੋ ਤੁਹਾਡੇ ਮੂੰਹ ਚ ਆਉਂਦਾ ਤੁਸੀਂ ਬੋਲ ਹੀ ਜਾਂਦੇ ਹੋ ਤੁਹਾਨੂੰ ਇਹ ਸ਼ਬਦ ਨજર ਨਹੀਂ ਆਉਂਦੇ ਵੀ ਤੁਸੀਂ ਕੀ ਬੋਲ ਰਹੇ ਹੋ ਨਾਲੇ ਉਸ ਹਿਸਾਬ ਦੇ ਨਾਲ ਵੀ ਤੁਹਾਡੇ ਕੋਲੋਂ ਜਾਂ ਐਸਜੀਪੀਸੀ ਕੋਲੋਂ ਭਗਵੰਤ ਮਾਨ ਉਹਦਾ ਹਿਸਾਬ ਨਹੀਂ ਮੰਗ ਰਿਆ ਤੁਸੀਂ ਕਹਿ ਰਹੇ ਹੋ ਵੀ ਆਟੇ ਦਾਲਤੇ ਵੀ ਹਿਸਾਬ ਮੰਗਿਆ ਜਾਊਗਾ ਇਹ ਹਿਸਾਬ ਜਿਹੜਾ 328 ਰੁਪਿਆਂ ਦਾ ਵਾ ਨਾ ਇਹ ਸੰਗਤ ਮੰਗ ਰਹੀ ਆ ਭਗਵੰਤ ਮਾਨ ਤੇ ਉਹਦਾ ਮੁੱਖ ਮੰਤਰੀ ਵੀ ਨਹੀਂ ਸੀ ਬਣਿਆ ਇਹ 2020 ਦੇ ਵਿੱਚ ਸਭ ਤੋਂ ਪਹਿਲਾਂ ਮੇਰੇ ਵੱਲੋਂ ਮੁੱਦਾ ਚੁੱਕਿਆ ਗਿਆ ਸੀ 267 ਸਰੂਪਾਂ ਦਾ ਉਸ ਤੋਂ ਬਾਅਦ ਸੰਗਤ ਦੇ ਧਿਆਨ 'ਚ ਆਇਆ ਸੀਗਾ ਔਰ ਅੱਜ ਤੱਕ ਸੰਗਤ ਜਿਹੜਾ ਉਹਦਾ ਹਸਾਬ ਮੰਗ ਰਹੀ ਆ ਕਿ ਉਹਨਾਂ ਲੋਕਾਂ ਨੂੰ ਉਹਨਾਂ ਦੋਸ਼ੀਆਂ ਨੂੰ ਸਜ਼ਾਵਾਂ ਦੇਣ ਦੀ ਬਜਾਏ ਸਰਕਾਰ ਦਾ ਸਾਥ ਦੇਣ ਦੀ ਬਜਾਏ ਉਹਨਾਂ ਨੂੰ ਕਲੀਨ ਚਿੱਟ ਦੇਣਾ ਕਿ ਸਿੱਖ ਸੰਗਤ ਦੇ ਉੱਤੇ ਇਹ ਮਤਲਬ ਉਹਨਾਂ ਦੇ ਜ਼ਖਮਾਂ ਤੇ ਲੂਣ ਛਿੜਕਣ ਦੇ ਬਰਾਬਰ ਨਹੀਂ ਹੈ ਕਦੋਂ ਸੋਚੀ ਆਉਣੀ ਯਾਰ ਐਡਾ ਵੱਡਾ ਤੁਹਾਡਾ ਰਤਬਾ ਹੈ ਮਤਲਬ ਸਾਡੀ ਕੌਮ ਦੇ ਸਰਵਉੱਚ ਤੁਸੀਂ ਮਤਲਬ ਅਹੁਦੇ ਦੇ ਉੱਤੇ ਬੈਠੇ ਹੋ ਤੇ ਆਪਾਂ ਕਾਰੇ ਕਿਹੜੇ ਕਰ ਰਹੇ ਆ ਯਾਰ ਮੇਰੀ ਜਥੇਦਾਰ ਸਾਹਿਬ ਤੁਹਾਨੂੰ ਹੱਥ ਬੰਨ ਕੇ ਬੇਨਤੀ ਆ ਕਿ ਸ੍ਰੀ ਕਾਲ ਤਖਤ ਸਾਹਿਬ ਜਿਹੜਾ ਨਾ ਉਹ ਕੋ ਸਿਆਸੀ ਹਥਿਆਰ ਨਹੀਂ ਹੈ ਸਗੋ ਸਿੱਖ ਕੌਮ ਦੀ ਹਾਈ ਰਚ ਅਥਾਰਟੀ ਆ ਸਭ ਤੋਂ ਵੱਡਾ ਸਰਵਉੱਚ ਜਿਹੜਾ ਉਦਾਰਾ ਵਾ ਜਿਹਦਾ ਪੰਥਕ ਜਿਹਨੀਆਂ ਪੰਥਕ ਮਰਿਆਦਮਾਂ ਨੂੰ ਪੈਰਾ ਹੱਠ ਰੋਲ ਕੇ ਸ੍ਰੀ ਕਾਲ ਤਖਤ ਸਾਹਿਬ ਦੇ ਹੁਕਮਾਂ ਨੂੰ ਆਪਣੀ ਸਿਆਸਤ ਲਈ ਜਿਹੜਾ ਉਹ ਵਰਤਿਆ ਜਾ ਰਿਹਾ ਵਾ ਇਹਦੇ ਉੱਤੇ ਤੁਹਾਨੂੰ ਜਰਾ ਵੀ ਨਿਮੋਸ਼ੀ ਸਾਫਤ ਨਹੀਂ ਹੁੰਦੀ ਵੀ ਤੁਹਾਨੂੰ ਵਰਤ ਕੌਣ ਰਿਹਾ ਵਾ ਕੌਣ ਤੁਹਾਡੇ ਕੋਲੋਂ ਇਹ ਹੁਕਮ ਜਾਰੀ ਕਰਾ ਲਿਆ ਵਾ ਤੁਹਾਨੂੰ ਨਹੀਂ ਲੱਗਦਾ ਵੀ ਇਹ ਕੌਮ ਲਈ ਤੇ ਪੰਜਾਬ ਲਈ ਸਾਡੇ ਪੰਜਾਬੀਆਂ ਲਈ ਇਹ ਬਹੁਤ ਜ਼ਿਆਦਾ ਘਾਤਕ ਆ ਤੇ ਜੇ ਸ੍ਰੀ ਕਾਲ ਤਖਤ ਸਾਹਿਬ ਤੋਂ ਵੀ ਦੋਰੇ ਮਾਪ ਡੰਡ ਹੋਣਗੇ ਤੇ ਫੇਰ ਮੈਂ ਤੁਹਾਨੂੰ ਇੱਕ ਗੱਲ ਕਹਿਣੀ ਚਾਹਨਾ ਵੀ ਸ੍ਰੀ ਕਾਲ ਤਖਤ ਸਾਹਿਬ ਦੇ ਉੱਤੇ ਫੇਰ ਨਿਆਂ ਦੀ ਆਸ ਨਹੀਂ ਹੈ ਉੱਥੇ ਸੌਦੇਬਾਜ਼ੀ ਹੋ ਰਹੀ ਹੈ ਇੱਕ ਦੂਜੇ ਨੂੰ ਡਰਾਉਣ ਲਈ ਇੱਕ ਦੂਜੇ ਨੂੰ ਰੋਕਣ ਲਈ ਚਾਹੇ ਉਹ ਮਸਲਾ 328 ਰੂਪਾਂ ਦਾ ਹੋਵੇ ਤੇ ਚਾਹੇ ਭਗਵੰਤ ਸਿੰਘ ਮਾਨ ਦੇ ਖਿਲਾਫ ਸ੍ਰੀ ਕਾਲ ਤਖਸਬ ਨੂੰ ਵਰਤ ਕੇ ਕੌਣ ਕਰ ਰਿਹਾ ਹੈ ਸੋਚਣ ਦੀ ਲੋੜ ਹੈ ਵੀ ਚਾਹੇ ਉਹਦੇ ਖਿਲਾਫ ਕੋ ਫੈਸਲਾ ਹੋਵੇ ਤੇ ਚਾਹੇ ਸ਼ਰੋਮਣੀ ਕਮੇਟੀ ਦੇ ਖਿਲਾਫ ਕੋ ਫੈਸਲਾ ਹੋਵੇ ਜੇ ਤੁਹਾਡੇ ਦੋਰੇ ਮਾਪਦੰਡ ਨੇ ਇੱਕ ਦੂਜੇ ਨੂੰ ਡਰਾਉਣ ਲਈ ਫਿਰ ਕਾਲ ਤਖਸਬ ਤੋਂ ਨਿਆਂ ਨਹੀਂ ਮਿਲ ਸਕਦਾ ਸਵਾਲ ਇਹ ਹੈ ਕਿ ਜੇ ਐਸਜੀਪੀਸੀ ਨਿੱਕੇ ਨਿੱਕੇ ਮਸਲਿਆਂ ਦੇ ਉੱਤੇ ਉਦਾਂ ਕਹਿੰਦੇ ਵੀ ਸਾਡੇ ਕੰਮਾਂ 'ਚ ਦਖਲ ਨਾ ਦਿਓ ਅਸੀਂ ਆਪ ਹੀ ਸਮਰਾਥ ਹਾਂ ਜੇ ਨਿੱਕੇ ਨਿੱਕੇ ਮਸਲਿਆਂ ਦੇ ਉੱਤੇ ਸਰਕਾਰ ਕੋਲ ਜਾ ਕੇ ਪੁਲਿਸ ਕੋਲ ਜਾ ਕੇ ਪਰਚੇ ਦਰਜ ਕਰਾ ਸਕਦੀ ਆ ਜੇ ਕਿਸੇ ਬੱਚੇ ਨੇ ਰੀਲ ਬਣਾਲੀ ਪ੍ਰਕਰਮਾ ਦੇ ਵਿੱਚ ਉਹਦੇ ਉੱਤੇ ਪਰਚਾ ਦਰਜ ਹੋ ਸਕਦਾ ਵਾ ਜੇ ਕਿਸੇ ਕੰਪਨੀ ਨੇ ਰਮੰਦਰ ਸਾਹਿਬ ਦੀ ਫੋਟੋ ਲਾ ਲਈ ਉਹਦੇ ਉੱਤੇ ਪਰਚਾ ਦਰਜ ਹੋ ਸਕਦਾ ਵਾ ਜੇ ਕਿਸੇ ਨੇ ਹੋਰ ਲੋਗੋ ਲਾ ਲਿਆ ਉਹਦੇ ਉੱਤੇ ਪਰਚਾ ਦਰਜ ਹੋ ਸਕਦਾ ਵਾ ਤੇ ਫੇਰ ਗੁਰੂ ਮਹਾਰਾਜ ਦਾ ਇੱਕ ਸਰੂਪ ਨਹੀਂ 328 ਰੂਪ ਗਾਇਬ ਹੋਏ ਆ ਚਾਹੇ ਉਹ ਪੈਸੇ ਦੀ ਮਤਲਬ ਹੀਰਾ ਫੇਰੀ ਹੋਈ ਆ ਹੀਰਾ ਫੇਰੀ ਤੇ ਹੈਗੀ ਆ ਨਾ ਕੀ ਇੱਕ ਫੋਟੋ ਲਾਉਣਾ ਉਹ ਜਿਆਦਾ ਵੱਡਾ ਗਨਾਹ ਵਾ ਜਾਂ ਗੁਰੂ ਮਹਾਰਾਜ ਦਾ ਸਰੂਪ ਜਿਹੜਾ ਗਾਇਬ ਕਰ ਦੇਣਾ ਵਾ ਉਹ ਪੈਸੇ ਲੈ ਬਿਨਾ ਕਿਸੇ ਨੂੰ ਦੇ ਦੇਣਾ ਵਾ ਉਹ ਵੱਡਾ ਗਨਾਹ ਵਾ ਫਿਰ ਉੱਥੇ ਜਾ ਕੇ ਆਪਾਂ ਪਰਚਾ ਕਿਉਂ ਨਹੀਂ ਦਰਜ ਕਰਾ ਰਹੇ ਫਿਰ ਉਹ ਉੱਥੇ ਜਾ ਕੇ ਆਪਾਂ ਸਹਿਯੋਗ ਕਿਉਂ ਨਹੀਂ ਕਰ ਰਹੇ ਫਿਰ ਉਸ ਪਰਚੇ ਦੇ ਉੱਤੇ ਆਪਾਂ ਨੂੰ ਐਡੀ ਤਕਲੀਫ ਕਿਉਂ ਹੋ ਰਹੀ ਹੈ ਕਿਨ ਕਿਨ ਕੇ ਮਸਲੇ ਦੇ ਉੱਤੇ ਤੇ ਆਪਾਂ ਪਰਚੇ ਦਰਜ ਕਰਾ ਦਿੰਨੇ ਆ ਜਾ ਕੇ ਮੇਰੀ ਖੀਰ ਦੇ ਵਿੱਚ ਮੈਂ ਤੁਹਾਨੂੰ ਕਹਿਣਾ ਚਾਹਣਾ ਸ੍ਰੀ ਕਾਲ ਤਖਤ ਸਾਹਿਬ ਦੇ ਜਥੇਦਾਰ ਤੁਹਾਨੂੰ ਮੇਰੀ ਬੇਨਤੀ ਆ ਤੁਹਾਨੂੰ ਤੇ ਸੂਬੇ ਦੇ ਮੁੱਖ ਮੰਤਰੀ ਸਾਰ ਭਗਵੰਤ ਸਿੰਘ ਮਾਨ ਨੂੰ ਜੇ 15 ਜਨਵਰੀ ਨੂੰ ਤੁਸੀਂ ਦੋਵੇਂ ਜਾਣੇ ਇਕੱਠੇ ਹੋ ਹੀ ਰਹੇ ਹੋ ਕਿਸੇ ਬਹਾਨੇ ਦੇ ਨਾਲ ਤਾਂ ਤੁਹਾਡੇ ਦੋਵਾਂ ਦੇ ਸੰਸਥਾਨਾਂ ਦੇ ਵਿੱਚ ਚਾਹੇ ਸਰਕਾਰ ਆ ਚਾਹੇ ਐਸਜੀਪੀਸੀ ਆ ਜੇ ਉਹਦੇ ਵਿੱਚ ਕੋਈ ਕਮੀਆਂ ਵਾਂ ਤੇ ਉਹਨਾਂ ਨੂੰ ਦੂਰ ਕਰਨ ਲਈ ਵਿਚਾਰ ਵਟਾਂਦਰਾ ਕਰੋ ਇੱਕ ਦੂਜੇ ਨੂੰ ਜਲੀਲ ਕਰਨ ਲਈ ਕੌਮ ਤੇ ਸਰਕਾਰ ਦਾ ਜਿਹੜਾ ਉਹ ਤਮਾਸ਼ਾ ਨਾ ਬਣਾਓ ਵਿਚਾਰ ਵਿਚਾਰ ਵਟਾਂਦਰਾ ਜਿਹੜਾ ਉਹ ਸਹਿਰਦ ਕਰੋ ਜਿਹਦੇ ਨਾਲ ਪੰਜਾਬ ਤੇ ਪੰਜਾਬੀਆਂ ਦੀ ਤੇ ਕੌਮ ਦੀ ਤਰੱਕੀ ਹੋਵੇ ਮੈਂ ਤੁਹਾਨੂੰ ਦੱਸ ਦਿੰਦਾ ਵੀ ਕਿੰਨਾ ਮੁੱਦਿਆਂ ਦੇ ਉੱਤੇ ਚਰਚਾ ਕਰੋ ਕਿੰਨਾ ਮੁੱਦਿਆਂ ਦੇ ਉੱਤੇ ਚਰਚਾ ਪੰਜਾਬ ਭਾਲਦਾ ਵਾ ਮੈਂ ਤੁਹਾਨੂੰ ਬੇਨਤੀ ਕਰਦਾ ਜਥੇਦਾਰ ਸਾਹਿਬ ਮਾਨ ਸਾਹਿਬ ਜੇ ਤੁਸੀਂ ਚਰਚਾ ਹੀ ਕਰਨੀ ਆ ਤੇ ਫਿਰ ਇਹਨਾਂ ਚੀਜ਼ਾਂ ਦੇ ਉੱਤੇ ਕਰੋ ਕਿ ਤੁਹਾਡੇ ਦੋਵਾਂ ਨਾਲ ਹੀ ਸਬੰਧਤ ਨੇ ਮੁੱਦੇ ਕਿ ਪਿੰਡਾਂ ਸ਼ਹਿਰਾਂ ਦੇ ਵਿੱਚ ਧੜਾ ਧੜ ਲੋਕ 크੍ਰਿਸਚੀਅਨ ਬਣ ਰਹੇ ਆ ਕਨਵਰਟ ਹੋ ਰਹੇ ਆ ਦੂਜੇ ਧਰਮ ਦੇ ਵਿੱਚ ਇਹਨਾਂ ਦੇ ਉੱਤੇ ਰੋਕ ਕਿਸ ਤਰ੍ਹਾਂ ਲਾਈ ਜਾ ਸਕਦੀ ਆ ਜਾਂ ਇਹਨਾਂ ਨੂੰ ਆਪਦੇ ਗੱਲ ਨਾਲ ਕਿਸ ਤਰ੍ਹਾਂ ਲਾਇਆ ਜਾ ਸਕਦਾ ਆ ਜਾਂ ਆਪਦੇ ਧਰਮ ਵਿੱਚ ਕਿਵੇਂ ਰੱਖਿਆ ਜਾ ਸਕਦਾ ਵਾ ਚਰਚਾਵਾਂ ਤੇ ਹੋਣੀਆਂ ਚਾਹੀਦੀਆਂ ਵਾ ਅੱਜ ਵੀ ਪਿੰਡਾਂ ਸ਼ਹਿਰਾਂ ਦੇ ਵਿੱਚ ਐਸੀ ਭਾਈ ਚਾਰੇ ਨਾ ਵਿਤਕਰੇ ਦੀਆਂ ਇੰਨੀਆਂ ਕਟਣਾਵਾਂ ਸਾਹਮਣੇ ਆਉਂਦੀਆਂ ਨੇ ਕਾਲ ਤੱਕ ਸਾਭ ਦੇ ਜਥੇਦਾਰ ਉਹਦੇ ਉੱਤੇ ਕੀ ਕਰਨਗੇ ਭਗਵੰਤ ਮਾਨ ਉਹਦੇ ਉੱਤੇ ਕੀ ਕਰਨਗੇ ਚਰਚਾਵਾਂਾਂ ਤੇ ਹੋਣੀਆਂ ਚਾਹੀਦੀਆਂ ਵਾਂ ਪੰਜਾਬ ਦੀਆਂ ਬੱਚੀਆਂ ਆ ਮੁੱਦਾ ਤੁਹਾਡੇ ਸੁਣਨ ਵਾਲਾ ਮੈਂ ਵੀਡੀਓ ਵੀ ਲਾ ਕੇ ਵਿੱਚ ਨਾਲ ਸੁਣਾ ਦੂੰਗਾ ਖੀਰ ਦੇ ਵਿੱਚ ਪੰਜਾਬ ਦੀਆਂ ਬੱਚੀਆਂ ਪੈਸੇ ਦੀ ਤੰਗੀ ਕਰਕੇ ਲੋੜਾਂ ਪੂਰੀਆਂ ਨਾ ਹੋਣ ਕਰਕੇ ਗਲਤ ਕੰਮਾਂ ਵੱਲ ਜਾ ਰਹੀਆਂ ਵਾਂ ਦੇ ਵਪਾਰ ਦੇ ਵਿੱਚ ਜਿਹੜੀਆਂ ਤਕੀਆਂ ਜਾ ਰਹੀਆਂ ਵਾਂ ਪੰਜਾਬ ਤੇ ਪੰਜਾਬ ਦੀਆਂ ਭੈਣਾਂ ਤੇ ਬੱਚੀਆਂ ਦੀ ਜਿਹੜੀ ਆਬਰੂ ਉਹ ਤਾਰ-ਤਾਰ ਹੋ ਰਹੀ ਆ ਔਰ ਸ਼ਰੇ ਆਮ ਫੋਨ ਦੇ ਉੱਤੇ ਐਪ ਬਣ ਗਈਆਂ ਵੀ ਪੰਜਾਬ ਚ ਅੰਮ੍ਰਿਤਸਰ ਚ ਕਿਹੜੇ ਮਹੱਲੇ ਚ ਕਿਹੜੇ ਏਰੀਏ ਚ ਕਿਸ ਤਰ੍ਹਾਂ ਦੀ ਤੁਹਾਨੂੰ ਕੁੜੀ ਚਾਹੀਦੀ ਆ ਇਹ ਪੰਜਾਬ ਦੇ ਵਿੱਚ ਐਪ ਬਣ ਗਈਆਂ ਇਹਨਾਂ ਦੇ ਉੱਤੇ ਗੌਰ ਕਰੋ ਵੀ ਆਪਦੀਆਂ ਬੱਚੀਆਂ ਦੀ ਇੱਜ਼ਤ ਕਿੱਦਾਂ ਬਚਾਉਣੀ ਆ ਆਪਦੀਆਂ ਬੱਚੀਆਂ ਨੂੰ ਰੁੜਣੋਂ ਕਿੱਦਾਂ ਬਚਾਉਣਾ ਵਾ ਆਪਦੀਆਂ ਬੱਚੀਆਂ ਨੂੰ ਗਲਤ ਕੰਮਾਂ ਚ ਪੈਣੋਂ ਕਿਸ ਤਰ੍ਹਾਂ ਬਚਾਉਣਾ ਵਾ ਚਰਚਾਵਾਂ ਤੇ ਇਹ ਹੋਣੀਆਂ ਚਾਹੀਦੀਆਂ ਲੜਕੀਆਂ ਕੋਲ ਕੰਮ ਨਹੀਂ ਆ ਮੁੰਡਿਆਂ ਕੋਲ ਉਹ ਜਾਂ ਕ੍ਰਾਈਮ ਕਰ ਰਹੇ ਆ ਆਪਣੀਆਂ ਲੋੜਾਂ ਨੂੰ ਲੈ ਕੇ ਜਾਂ ਆਪਣੀਆਂ ਮਤਲਬ ਖਵਾਸ਼ਾ ਪੂਰੀਆਂ ਕਰਨ ਲਈ ਜਾਂ ਕ੍ਰਾਈਮ ਕਰਦੇ ਆ ਜੋ ਕ੍ਰਾਈਮ ਨਹੀਂ ਕਰਦੇ ਤੇ ਡਿਪਰੈਸ਼ਨ ਚ ਆ ਕੇ ਨਸ਼ੇ ਦਾ ਸ਼ਿਕਾਰ ਹੋ ਰਹੇ ਆ ਇਹਨਾਂ ਚੀਜ਼ਾਂ ਦੇ ਉੱਤੇ ਚਰਚਾਵਾਂ ਕਰਨ ਦੀ ਲੋੜ ਹੈ ਜਥੇਦਾਰ ਸਾਹਿਬ ਤੇ ਮਾਨ ਸਾਹਿਬ ਨੰਬਰ 5 ਪੰਜਾਬ ਵਿੱਚ ਉਹ ਚੌਧਿਆਂ ਦੇ ਉੱਤੇ ਪੰਜਾਬੀ ਅਫਸਰ ਨਜ਼ਰ ਹੀ ਨਹੀਂ ਆਉਂਦੇ ਜਦੋਂ ਸਾਰ ਭਗਵੰਤ ਸਿੰਘ ਮਾਨ ਵੀ ਮੀਟਿੰਗ ਕਰਦੇ ਆ ਮੈਂ ਨਹੀਂ ਕਹਿੰਦਾ ਪੰਜਾਬੀ ਸਿੱਖ ਪੰਜਾਬੀ ਗੁਪਤਾ ਪੰਜਾਬੀ ਬਰਾੜ ਪੰਜਾਬੀ ਰੋੜਾ ਪੰਜਾਬੀ 크ਰਿਸਚੀਅਨ ਪੰਜਾਬੀ ਉਹ ਉਹ ਮਰ ਵੀ ਭਾਈਚਾਰੇ ਦੇ ਲੋਕ ਪੰਜਾਬੀ ਮੁਸਲਮਾਨ ਪੰਜਾਬੀ ਹਿੰਦੂ ਉਹ ਅਫਸਰ ਤੁਹਾਨੂੰ ਨਜ਼ਰ ਹੀ ਨਹੀਂ ਆਉਂਦੇ ਉਹਨਾਂ ਦੇ ਉੱਤੇ ਵਿਚਾਰ ਚਰਚਾ ਕਰਨ ਦੀ ਲੋੜ ਆ ਵੀ ਇਹ ਕਿਸ ਤਰੀਕੇ ਪੰਜਾਬ ਤੇ ਪੰਜਾਬੀਅਤ ਨੂੰ ਬਚਾਉਣਾ ਵਾ ਨੰਬਰ 6 ਬੱਚੇ ਧੜਾ ਧੜ ਬਾਹਰ ਚਲੇ ਗਏ ਪਰ ਫਿਰ ਵੀ ਹਰ ਇਲਾਕੇ ਦੇ ਵਿੱਚ ਮਾਨ ਸਾਹਿਬ ਲਓ ਡਾਟਾ ਤੁਹਾਡੇ ਕੋਲ ਤੇ ਐਸ ਡੀ ਐਮ ਡੀ ਸੀ ਸਾਰੇ ਹੀ ਹੈਗੇ ਆ ਨਾ ਪੰਜਾਬ ਦੇ ਬੱਚੇ ਧੜਾ ਧੜ ਬਾਹਰ ਚਲੇ ਗਏ ਇੱਕ ਇੱਕ ਦੋ ਦੋ ਬੱਚੇ ਆ ਲੋਕਾਂ ਦੇ ਉਹ ਵੀ ਬਾਹਰ ਨੇ ਪਰ ਫਿਰ ਵੀ ਪੰਜਾਬ ਚ ਹਰ ਹਲਕੇ ਦੇ ਵਿੱਚ 25 25% ਵੋਟਾਂ ਦੀ ਗਿਣਤੀ ਵਧ ਗਈ ਕੌਣ ਲੋਕ ਇੱਥੇ ਆ ਗਏ ਕੌਣ ਜਿਹੜੇ ਬਿਨਾਂ ਦੱਸੇ ਹੀ ਵਸ ਗਏ ਉਹਨਾਂ ਦੇ ਉੱਤੇ ਚਰਚਾ ਕਰਨ ਦੀ ਲੋੜ ਆ ਨਾ ਕਿ ਆ ਜਿਹੜੀ ਕੁੱਕੜ ਖੇਡ ਡਾਉਣ ਦੀ ਲੋੜ ਆ ਨੰਬਰ 7 ਲਾਂਡ ਆਰਡਰ ਪੰਜਾਬ ਦੇ ਖਲਾਤ ਪਾਕਿਸਤਾਨ ਵਰਗੇ ਹੋ ਗਏ ਆ ਬੰਦੇ ਦੀ ਜਾਨ ਦੀ ਕੀਮਤ ਹੀ ਨਹੀਂ ਰਹਿ ਗਈ ਔਰ ਇਹਨਾਂ ਚੀਜ਼ਾਂ ਦੇ ਉੱਤੇ ਚਰਚਾਵਾ ਕਰਨ ਦੀ ਲੋੜ ਆ ਇਹ ਤੁਹਾਡਾ ਚਰਚਾ ਦਾ ਵਿਸ਼ਾ ਹੋਣਾ ਚਾਹੀਦਾ ਵਾ ਪੜਾਈ ਮਹਿੰਗੀ ਆ ਚਾਹੇ ਉਹ ਪ੍ਰਾਈਵੇਟ ادارے ਹੋਣ ਚਾਹੇ ਉਹ ਐਸਜੀਪੀਸੀ ਦੇ ادارے ਹੋਣ ਜਥੇਦਾਰ ਸਾਹਿਬ ਤੁਸੀਂ ਕਹਿੰਦੇ ਹੋ ਬੱਚੇ ਵੱਧ ਪੈਦਾ ਕਰੋ ਬੱਚੇ ਪਾਲਣੇ ਕਿੱਥੋਂ ਆ ਬੱਚੇ ਵੱਧ ਪੈਦਾ ਕਰਨਾ ਹਲ ਨਹੀਂ ਆ ਬੱਚਿਆਂ ਨੂੰ ਪੜਾਉਣਾ ਮੇਨ ਹਾਲ ਹੈ ਇਹਨਾਂ ਚੀਜ਼ਾਂ ਦੇ ਉੱਤੇ ਗੌਰ ਕਰੋ ਵੀ ਬੱਚਿਆਂ ਨੂੰ ਮੁਫਤ ਸਿੱਖਿਆ ਤੇ ਹਾਇਰ ਐਜੂਕੇਸ਼ਨ ਐਸਜੀਪੀਸੀ ਨੇ ਕਿਸ ਤਰ੍ਹਾਂ ਦੇਣੀ ਆ ਸਰਕਾਰੀ ਅਦਾਰਿਆਂ 'ਚ ਕਿਵੇਂ ਮੁਹੱਈਆ ਹੋਣੀ ਆ ਪ੍ਰਾਈਵੇਟ ਅਦਾਰਿਆਂ ਦੇ ਉੱਤੇ ਨਿਕੇਲ ਕਿਸ ਤਰ੍ਹਾਂ ਪਾਈ ਜਾਣੀ ਆ ਉਹਦੇ ਉੱਤੇ ਵਿਚਾਰ ਚਰਚਾ ਕਰਨ ਦੀ ਲੋੜ ਹੈ ਇਲਾਜ ਮਹਿੰਗਾ ਚਾਹੇ ਉਹ ਪ੍ਰਾਈਵੇਟ ਹਸਪਤਾਲ ਹੋਣ ਤੇ ਚਾਹੇ ਉਹ ਐਸਜੀਪੀਸੀ ਦੇ ادارے ਹੋਣ ਹਸਪਤਾਲ ਉਹਨਾਂ ਦੇ ਵਿੱਚ ਇਲਾਜ ਮਹਿੰਗਾ ਉਹਨਾਂ ਦੇ ਉੱਤੇ ਚਰਚਾ ਕਰਨ ਦੀ ਲੋੜ ਆ ਉਹਨਾਂ ਦੇ ਉੱਤੇ ਮਤਲਬ ਸਾਰਾ ਕੁਝ ਜਾਣਨ ਦੀ ਲੋੜ ਆ ਮੈਂ ਕਹਿੰਦਾ ਜਥੇਦਾਰ ਸਾਹਿਬ ਭਗਵੰਤ ਮਾਨ ਆਉਂਦਾ ਨਾ 15 ਤਰੀਕ ਨੂੰ ਉਹਨੂੰ ਕੋਈ ਇੱਕ ਸੂਚੀ ਜਾਰੀ ਕਰ ਕਿ ਪੰਜਾਬ ਦੇ ਉੱਚ ਅਹੁਦਿਆਂ ਦੇ ਉੱਤੇ ਕਿੰਨੇ ਪੰਜਾਬੀ ਅਫਸਰ ਬੈਠੇ ਨੇ ਮੈਂ ਫਿਰ ਕਹਿੰਦਾ ਮੇਰੀ ਗੱਲ ਦਾ ਗਲਤ ਮਤਲਬ ਨਾ ਲਿਆ ਜਾਵੇ ਪੰਜਾਬੀ ਕਿਸੇ ਵੀ ਧਰਮ ਦੇ ਪੰਜਾਬੀ ਕਿਸੇ ਵੀ ਜਾਤ ਦੇ ਪੰਜਾਬੀ ਕਲਚਰ ਦੇ ਲੋਕ ਕਿੰਨੇ ਬੈਠੇ ਨੇ ਉਹਦੀ ਸੂਚੀ ਤੇ ਜਾਰੀ ਕਰਾਓ ਲੋਕਾਂ ਨੂੰ ਪਤਾ ਤੇ ਲੱਗੇ ਵੀ ਪੰਜਾਬ ਕਿੱਥੇ ਖਲੋਤਾ ਵਾ ਨੰਬਰ 11 ਚਰਚਾ ਕਰਨੀ ਆ ਤੇ ਇਹ ਕਰੋ ਦੋਵੇਂ ਜਾਣੇ ਰੜਕੇ ਕਿ ਆਟਾ, ਦਾਲ, ਬਿਜਲੀ, ਬੱਸਾਂ ਦਾ ਫ੍ਰੀ ਜਿਹੜਾ ਸਫਰ ਦੇ ਕੇ ਉਹ ਪੰਜਾਬ ਦੀ ਤਰੱਕੀ ਹੋ ਸਕਦੀ ਆ। ਇਹਦੇ ਉੱਤੇ ਵਿਚਾਰ ਚਰਚਾ ਕਰਨ ਦੀ ਲੋੜ ਆ। ਆਪਾਂ ਪੰਜਾਬ ਨੂੰ ਡੋਬ ਰਹੇ ਆ ਕਿ ਪੰਜਾਬ ਨੂੰ ਤਰੱਕੀ ਦੀ ਰਾਹਤ ਲੈ ਕੇ ਜਾ ਰਹੇ ਆ। ਇਹ ਚਰਚਾ ਕਰਨ ਦੀ ਲੋੜ ਆ। ਨੰਬਰ 12 ਪੰਜਾਬ ਦੇ ਉੱਤੇ 4 ਲੱਖ ਕਰੋੜ ਰੁਪਏ ਦਾ ਕਰਜ਼ਾ ਵਾ ਉਹਨੂੰ ਮਾਫ਼ ਕਰਾਉਣ ਲਈ ਤੁਸੀਂ ਦੋਵਾਂ ਨੇ ਲੜਾਈ ਕਿਸ ਤਰ੍ਹਾਂ ਲੜਨੀ ਆ ਚਰਚਾ ਇਹ ਕਰਨ ਦੀ ਲੋੜ ਆ ਤੇ ਜਿਉ ਲਾਉਣਾ ਹੀ ਪੈਣਾ ਤੇ ਸਾਡਾ ਬਾਰਡਰ ਖੋਲਣ ਦੇ ਉੱਤੇ ਯੋਰ ਦੇਣ ਦੀ ਲੋੜ ਆ। ਇੰਨਾਂ ਚੀਜ਼ਾਂ ਦੇ ਉੱਤੇ ਚਰਚਾਵਾਂ ਕਰਨ ਦੀ ਲੋੜ ਹੈ ਮੈਂ ਫਿਰ ਤੁਹਾਨੂੰ ਅਖੀਰ 'ਚ ਬੇਨਤੀ ਕਰਦਾ ਵੀ ਚਰਚਾਵਾਂ ਕਰਨੀਆਂ ਤੇ ਇੰਨਾਂ ਪੰਜਾਬ ਦੇ ਮੁੱਦਿਆਂ ਦੇ ਉੱਤੇ ਕਰੋ ਪੰਜਾਬ ਖਤਮ ਹੋ ਰਿਹਾ ਵਾ ਪੰਜਾਬੀ ਖਤਮ ਹੋ ਰਿਹਾ ਪੰਜਾਬੀਅਤ ਖਤਮ ਹੋ ਰਹੀ ਆ ਇੰਨਾਂ ਦੇ ਉੱਤੇ ਵਿਚਾਰਾਂ ਤੋਂ ਇੰਨਾਂ ਦੇ ਉੱਤੇ ਵਿਚਾਰ ਕਰਕੇ ਪੰਜਾਬ ਦਾ ਹੱਲ ਕੱਢੋ ਨਾ ਕਿ ਪੰਜਾਬ ਦਾ ਜਲੂਸ ਕੱਢੋ ਧੰਨਵਾਦ